ਤੋਂ ਬਾਅਦ 2019 ਦੇ ਵਿੱਚ ਮੈਂ ਇਸ ਕਿੱਤੇ ਦੇ ਨਾਲ ਜੁੜਿਆ। ਜਦੋਂ ਘੁਮਾਇਆ ਜੀ, ਉਹ ਬੱਚਾ ਡਿੱਕ ਡੁੱਲੇ 'ਚ ਖਾਂਦਾ ਫਿਰੇ, ਕਮਜ਼ੋਰਾ ਹੋ ਗਿਆ ਸੀਗਾ।
ਅੱਜ ਦੀ ਵੀਡੀਓ ਤੁਹਾਡੇ ਲਈ ਖਾਸ ਹੈ। ਕਿਉਂ? ਕਿਉਂਕਿ ਆਪਾਂ ਤੁਸੀਂ ਜਾਣਦੇ ਹੋ ਲਗਭਗ 4-5 ਸਾਲਾਂ ਤੋਂ ਬੱਕਰੇ ਬੱਕਰਿਆਂ ਦੀਆਂ ਵੀਡੀਓ ਆ ਜਿਹੜੀ ਉਹ ਤੁਹਾਡੇ ਲਈ ਬਣਾਉਂਦੇ ਰਹਿੰਦੇ ਆ, ਦੱਸਦੇ ਰਹਿੰਦੇ ਆ ਇਸ ਕੰਮਕਾਜ ਬਾਰੇ, ਇਸ ਕਿੱਤੇ ਦੇ ਬਾਰੇ। ਤੇ ਇਸ ਕੰਮਕਾਜ ਦੇ ਵਿੱਚ ਹਜ਼ਾਰਾਂ ਨੌਜਵਾਨ ਭੈਣਾਂ ਆਏ ਨੇ, ਬਹੁਤਿਆਂ ਨੇ ਚੰਗਾ ਕੰਮ ਕੀਤਾ ਵੀ, ਕਈਆਂ ਤੋਂ ਨਹੀਂ ਵੀ ਹੋਇਆ ਜਾਂ ਸਮੇਂ ਦੀ ਘਾਟ ਰਹੀ ਜਾਂ ਏਰਾਂ ਉਰਾਂ ਪਰਾਂ ਚਲੇ ਗਏ ਨਾ। ਅੱਜ ਆਪਾਂ ਗੱਲਬਾਤ
ਜਰਨੈਲ ਆ ਜਾ।
ਕਰ ਦਿਆਂਗੇ ਬਾਬਾ ਸੁਰਿੰਦਰ ਸਿੰਘ ਜੀ ਖਾਲਸਾ ਮੁੱਲਾਪੁਰ ਵਾਲੇ, ਜਿਨ੍ਹਾਂ ਨੇ ਕਿ ਬੱਕਰੀਆਂ ਦਾ ਕਿੱਤਾ ਥੋੜੇ ਸਮੇਂ ਦੇ ਵਿੱਚ ਕੀਤਾ ਸੀ ਤੇ ਕਾਮਯਾਬ ਵੀ ਹੋਏ ਨੇ, ਕੋਈ ਜੱਦੀ ਕਿੱਤਾ ਨਹੀਂ ਸੀ। ਕੀ ਗੱਲਬਾਤ ਹੈਗੀ, ਅੱਜ ਕਿੱਤੇ ਦੇ ਵਿੱਚ ਕਿੱਥੇ ਪਹੁੰਚੇ ਨੇਗੇ, ਕਿਵੇਂ ਦਾ ਲੱਗਿਆ, ਸਾਰੀ ਗੱਲਬਾਤ ਕਰਦੇ ਆਂ। ਤੇ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਕਰਨਾ, ਪਿਆਰ ਵੀ ਦਿੰਦੇ ਰਹਿਣਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਅੱਜ ਸ਼ੁਰੂ ਤੋਂ ਗੱਲਬਾਤ ਕਰਨੀ ਹੈ ਬਾਬਾ ਜੀ, ਹੈ ਨਾ, ਆਪਾਂ ਵੀ ਤੁਸੀਂ ਇਸ ਕਿੱਤੇ ਦੇ ਵਿੱਚ ਕਦੋਂ ਤੋਂ ਆਏ ਹੋ ਜਾਂ ਪਹਿਲਾਂ ਤੋਂ ਸੀ ਜੱਦੀ ਪੁਸ਼ਤੀ?
ਨਹੀਂ, ਜੱਦੀ ਪੁਸ਼ਤੀ ਤਾਂ ਨਹੀਂ ਸੀਗੇ ਜੀ। ਵੈਸੇ ਸਾਡੇ ਆਸ ਗੁਆਂਢ ਬੱਕਰੀਆਂ ਬਹੁਤ ਟੌਪ ਟੌਪ ਦੇ ਸਾਡੇ ਅੱਡਿਆਂ ਦੇ ਵਿੱਚ ਵੀ ਤੇ ਸਾਡੇ ਗੁਆਂਢ ਵਿੱਚ ਰੱਖੀਆਂ ਹੁੰਦੀਆਂ ਸੀਗੀਆਂ।
ਹੂੰ
ਤੇ ਉਸ ਤੋਂ ਬਾਅਦ 2019 ਦੇ ਵਿੱਚ ਮੈਂ ਇਸ ਕਿੱਤੇ ਦੇ ਨਾਲ ਜੁੜਿਆ ਤੇ ਜੁੜਿਆ ਮੈਂ ਤਾਂ ਸੀ, ਸਾਡੇ ਸਾਹਮਣੇ ਜਿਹੜਾ ਉਧਰ ਇੱਕ ਇਤਿਹਾਸਕ ਸਥਾਨ ਆ, ਉੱਥੇ ਦੀ ਸੇਵਾ ਸਾਰੇ ਨਗਰ ਨੇ ਸਰਬਸੰਮਤੀ ਨਾਲ ਮੈਨੂੰ ਦਿੱਤੀ।
ਹੂੰ ਠੀਕ ਹੈ ਜੀ। ਹੂੰ ਹੂੰ
ਤੇ ਉਸ ਤੋਂ ਬਾਅਦ ਮੈਂ ਕਿਹਾ ਵੀ ਯਾਰ ਹੁਣ ਮੱਝਾਂ ਗਾਈਆਂ ਸਾਂਭਾਂਗੇ ਕਿ ਇਹਨਾਂ ਨੂੰ ਸੰਨੀਆਂ ਕਰਾਂਗੇ ਕਿ ਗੁਰਦੁਆਰੇ ਜਾਵਾਂਗੇ।
ਹੂੰ
ਫਿਰ ਮੈਂ ਮੱਝਾਂ ਗਾਈਆਂ ਦਾ ਕੰਮ ਘਟਾ ਕੇ ਮੈਂ 5 ਬੱਕਰੀਆਂ ਹੀਰੇ ਤੋਂ ਲਈਆਂ, ਦਾਖੇ ਵਾਲੇ ਤੋਂ, 62,500 ਦੀਆਂ, 12.5 12,000 ਨੂੰ।
ਹੂੰ ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ ਫਿਰ ਮੈਂ ਇੱਕ ਗਾਂ ਵੇਚੀ 35,000 ਦੀ। ਫਿਰ ਮੈਂ ਦੋ ਬੱਕਰੀਆਂ 29,500 ਦੀਆਂ ਬੋਪਾਰਾ ਵਾਲੇ ਭੁੱਚੇ ਤੋਂ ਲਈਆਂ।
ਹੂੰ
ਤੇ ਇਸ ਤਰ੍ਹਾਂ ਕਰਦਾ ਕਰਦਾ ਜੀ ਮੈਂ ਆਲਟੀਆਂ ਪਲਟੀਆਂ ਮਾਰ ਮਾਰ ਕੇ ਮੈਂ ਹੌਲੀ ਹੌਲੀ ਮੇਰੇ ਦਿਮਾਗ ਦੇ ਵਿੱਚ ਇਹ ਸੀ ਵੀ ਆਪਾਂ ਸੋਹਣੀਆਂ ਜਿਹੀਆਂ ਬੱਕਰੀਆਂ ਰੱਖਣੀਆਂ ਵੀ ਜਾਂ ਜਿਹੜੇ ਮੇਮਣੇ ਵਧੀਆ ਹੋਣਗੇ ਆਪਾਂ ਉਹ ਪਾਲਿਆ ਕਰਨੇ ਆ।
ਹੂੰ ਹੂੰ ਹੂੰ
ਚਲੋ ਮੇਰੇ ਪੈਰ ਨਾ ਲੱਗੇ ਜੀ 2 ਸਾਲ, ਕਿਉਂਕਿ ਮੇਰੇ ਕੋਲੇ ਕੋਈ ਬਰੀਡਰ ਨਹੀਂ ਸੀ ਵਧੀਆ ਤੇ ਨਾ ਹੀ ਸਾਡੇ ਏਰੀਏ ਦੇ ਵਿੱਚ ਸੀਗਾ ਕੋਈ ਇੰਨਾ ਖਾਸ ਬਰੀਡਰ ਜਿਹਦਾ ਨਾਂ ਚੱਲਦਾ ਹੋਵੇ ਵੀ ਹਾਂ ਵੀ ਇਹ ਐਂ ਕਰਕੇ ਆਪਣਾ।
ਹੂੰ ਹੂੰ
ਉਸ ਤੋਂ ਬਾਅਦ ਚਲੋ ਪ੍ਰਮਾਤਮਾ ਨੇ ਬਾਂਹ ਫੜੀ, 2021 ਜਾਂ 22 ਦੇ ਵਿੱਚ ਆਪਾਂ ਮੰਡੀ ਲਾਉਣੀ ਸ਼ੁਰੂ ਕਰਤੀ ਹੌਲੀ ਹੌਲੀ।
ਹੂੰ ਹੂੰ
ਮੰਡੀ ਦੇ ਵਿੱਚ ਹੌਲੀ ਹੌਲੀ ਕਰਦਿਆਂ ਕਰਾਉਂਦਿਆਂ ਨੇ ਜੀ ਮੈਨੂੰ ਕਿਸੇ ਬੰਦੇ ਨੇ ਦੱਸਿਆ, ਕਹਿੰਦੇ ਜੀ ਫਲਾਨੀ ਜਗ੍ਹਾ ਬਰੀਡਰ ਖੜਾ ਵੀ ਪੈਸੇ ਵੱਧ ਮੰਗਦੇ ਆ, ਆਪਣੇ ਬੰਦੇ ਜਾਂਦੇ ਆ ਉਹਦੇ ਤੇ ਵੀ ਉਹ ਪੈਸੇ ਨਹੀਂ ਲਾਉਂਦੇ।
ਹੂੰ
ਮੈਂ ਕਿਹਾ ਵੀ ਤੂੰ ਮੈਨੂੰ ਲੈ ਕੇ ਚੱਲ, ਮੇਰਾ ਪਾਲੀ ਸੀਗਾ, ਕਹਿੰਦਾ ਬਾਬਾ ਆਪਾਂ ਲੈਣਾ ਬਰੀਡਰ।
ਹੂੰ
ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਚਲੋ ਚਲੋ। ਮੈਂ ਬੱਕਰੀਆਂ ਮੇਮਣੇ ਮੂਹਣੇ ਵੇਚੇ ਸੀਗੇ ਤੇ ਚਲੋ ਮਹਾਰਾਜ ਦੀ ਕਿਰਪਾ, ਕੁਛ ਮਾੜਾ ਮੋਟਾ ਮਾਮਲਾ ਸ਼ਾਮਲਾ ਆ ਜਾਂਦਾ। ਮੈਂ ਗਿਆ ਜੀ, ਜਦੋਂ ਗਏ ਅਸੀਂ ਫਹਿਣੀਵਾਲ ਪਿੰਡ, ਭਿੰਡਰ ਕਲਾਂ ਦੇ ਕੋਲੇ, ਉੱਥੇ ਗਏ ਗੁੱਜਰਾਂ ਦੇ ਘਰੇ, ਇਹਦਾ ਬਾਪ ਖੜਾ ਸ਼ਿਵਾ ਤੇ ਉਹ 4 ਮੇਲੇ ਦਾ ਚੈਂਪੀਅਨ ਹੈ ਜੀ।
ਹੂੰ ਹੂੰ ਹੂੰ
3 ਮੇਲੇ, ਸ਼ਾਇਦ 2 ਮੇਲੇ ਪਹਿਲਾਂ ਜਿੱਤਿਆ, 3 ਮੇਲੇ ਪਹਿਲਾਂ ਜਿੱਤਿਆ, ਇੱਕ ਮੇਲਾ ਮੇਰੇ ਕੋਲੇ ਆ ਕੇ ਜਿੱਤਿਆ। ਲੌਂਗੋਵਾਲ ਦਾ, ਫੂਲੇਵਾਲ ਦਾ ਤੇ ਰੈਕੋਰਡ ਦਾ ਪਹਿਲਾਂ ਜਿੱਤਿਆ ਸੀ ਉਹਨਾਂ ਕੋਲ, ਮੇਰੇ ਕੋਲੇ ਆ ਕੇ ਇੱਕ ਮੇਲਾ ਜਿੱਤਿਆ।
ਹੂੰ ਹੂੰ
ਜਦੋਂ ਮੈਂ ਉਹਨਾਂ ਦੇ ਘਰੇ ਗਿਆ ਜੀ, ਮੈਨੂੰ ਤਾਂ ਰੇਟ ਪੁੱਛਿਆ, ਉਹ ਕਹਿੰਦੇ ਜੀ 1 ਲੱਖ ਰੁਪਈਆ ਲੈਣਾ।
ਹੂੰ
ਮੈਂ ਕਿਹਾ ਵੀ ਚਲੋ ਸਹੀ ਸਹੀ ਮਾਤਾ ਜੀ ਦੱਸ ਦਿਓ ਵੀ ਕਿੰਨੇ ਪੈਸੇ ਲੈਣੇ ਆ। ਮਾਤਾ ਸੀਗੀ ਤੇ ਇੱਕ ਉਹਦਾ ਦੋਹਤਾ ਸੀਗਾ। ਉਹ ਕਹਿੰਦੇ ਬਾਬਾ ਜੀ ਸਾਡੇ ਦੋਹਤੇ ਨੂੰ ਲੈ ਕੇ ਦਿੱਤਾ ਹੋਇਆ ਵੀ ਇਹਦੇ ਹੀ ਆ, ਬਈ ਇਹਦੀ ਮਾਤਾ ਹੈ ਨੀ ਗੀ ਤੇ ਪਿਤਾ ਵੀ ਹੈ ਨਹੀਂ, ਇਹ ਸਾਡੇ ਕੋਲ ਹੀ ਰਹਿੰਦਾ, ਵੀ ਅਸੀਂ ਇਹਨੂੰ ਹੀ ਪੈਸੇ ਦੇਣੇ। ਮੈਂ ਕਿਹਾ ਵੀ ਚਲੋ ਯਾਰ ਕੋਈ ਗੱਲ ਨਹੀਂ, ਜੇ 5-4 ਹਜ਼ਾਰ ਵੱਧ ਵੀ ਲੱਗ ਜਾਊ ਆਪਾਂ ਬੱਕਰਾ ਨਹੀਂ ਛੱਡਣਾ। ਜਿੱਦਾਂ ਹੁਣ ਇਹ ਦੋ ਦੰਦ ਬੱਚਾ ਜੀ, ਇਹਦੀ 43 ਇੰਚ ਹਾਈਟ ਆ, ਇਹਦੇ ਬਾਪ ਦੀ ਦੋ ਦੰਦ ਦੇ ਵਿੱਚ 42 ਇੰਚ ਹਾਈਟ।
ਇਹ ਜੀ।
ਹਾਂਜੀ, ਪਰ ਮੈਂ ਕਿਹਾ ਵੀ ਕੋਈ ਗੱਲ ਨਹੀਂ ਆਪਾਂ, ਮੈਂ ਕਿਹਾ ਵੀ ਮਾੜਾ ਜਿਹਾ ਘੁਮਾਓ।
ਠੀਕ ਹੈ।
ਜਦੋਂ ਘੁਮਾਇਆ ਜੀ, ਉਹ ਬੱਚਾ ਡਿੱਕ ਡੁੱਲੇ ਜੇ ਖਾਂਦਾ ਫਿਰੇ, ਕਮਜ਼ੋਰਾ ਹੋ ਗਿਆ ਸੀਗਾ, ਕੋਈ ਮਾੜੀ ਮੋਟੀ ਜਾਂ ਤਾਂ ਸੇਵਾ ਚ ਹੋ ਗਿਆ ਜਾਂ ਕੁਛ ਹੋਰ, ਤੇ ਮੂਹਰਲੀ ਲੱਤਾਂ ਜੀਆਂ ਥੋੜ੍ਹੀਆਂ ਜਿਹੀਆਂ ਕਰ ਗਿਆ ਪੈਰ ਵਿੰਗੇ।
ਹੂੰ।
ਮੈਂ ਕਿਹਾ ਵੀ ਆਪਾਂ ਬਰੀਡ ਲੈਣੀ ਆ, ਵੀ ਬੱਚਾ ਇਦੋਂ ਪੱਤੇ ਆਪਾਂ ਨੂੰ ਮਿਲਣਾ।
ਹੂੰ।
ਚਲੋ ਜੀ, ਮੈਂ ਜੁਮੇ ਵਾਲੇ ਦਿਨ ਗਿਆ ਸੀਗਾ ਲੈਣ ਉਹ।
ਹੂੰ।
ਮੈਂ ਜਦੋਂ ਗੱਲ ਕਰਦੇ ਕਰਦੇ ਨਹੀਂ, ਉਹਦੇ ਤੇ ਕਿਸੇ ਨੇ 40,000 ਤੋਂ ਵੱਧ ਨਹੀਂ ਲਾਇਆ।
ਹੂੰ।
ਮੈਂ ਪੈਂਦੀ ਸੱਟੇ 50,000 ਰੁਪਇਆ ਲਾਇਆ ਜੀ ਉਹਦੇ ਤੇ। ਜਦੋਂ ਮੈਂ 50 ਲਾਇਆ ਜੀ, ਉਹ ਮੇਰੇ ਕੋਲੇ 80,000 ਤੇ ਆ ਗਿਆ। ਮੈਨੂੰ ਮੇਰਾ ਜਿਹੜਾ ਵਿਚਾਲੇ ਵਾਲਾ ਵਿਚੋਲਾ ਸੀ, ਉਹ ਮੈਨੂੰ ਖਿਸਕਾਉਣ ਨੂੰ ਫਿਰੇ ਵੀ ਆ ਜਾ ਰਹਿਣ ਦੇ, ਆਪਣਾ ਸੌਦਾ ਨਹੀਂ ਬਣਨਾ। ਮੈਂ ਕਿਹਾ ਵੀ ਸੌਦਾ ਬਣ ਗਿਆ।
ਹੂੰ।
ਮੈਂ 70,000 ਤੱਕ ਤੱਕਿਆ ਸੀਗਾ ਜੀ।
ਹੂੰ।
ਮੈਂ ਕਿਹਾ ਵੀ 70 ਦਾ ਬੱਕਰਾ ਬਾਈ ਛੱਡਣਾ ਨਹੀਂ, ਪਰ ਉਹ 67,000 ਦਾ ਮੇਰਾ ਸੌਦਾ।
ਹੂੰ। ਠੀਕ ਹੈ ਜੀ।
ਸੱਚ ਗੱਲ ਹੈ, ਉਹ ਵੀ ਸੁਣ ਦੇਖਣਗੇ ਤੁਹਾਡੀ ਵੀਡੀਓ, ਅਗਲਾ ਕਹੂਗਾ ਵੀ ਹਾਂ ਬਾਬੇ ਨੇ ਸੱਚ ਬੋਲਿਆ।
ਹਾਂ।
ਮੈਂ 67,000 ਦਾ ਜਦੋਂ ਮੈਂ ਸੌਦਾ ਕਰਕੇ ਮੈਂ ਬੱਕਰਾ ਲੈ ਕੇ ਆਂਦਾ, ਮੈਂ ਬਾਹਰ ਵਾਲੇ ਦਿਨ ਮੰਡੀ ਤੇ ਬੱਕਰਾ ਮੈਂ ਮਾਲ ਦੇ ਨਾਲ ਭੇਜ।
ਹੂੰ।
ਮੰਡੀ ਤੇ ਉਦੋਂ ਆਪਣੇ ਕੋਲ ਮਾਲ ਘੱਟ ਆਉਂਦਾ ਸੀ, ਆਪਾਂ ਮਾਲ ਆਪਦਾ ਭੇਜ ਦਿੰਦੇ ਵੀ ਚੱਲ ਰੌਣਕ ਲੱਗ ਜਾਵੇ, ਮੰਡੀ ਦਾ ਨਾਂ ਚੱਲੇ ਹਨਾ, ਲੋਕਾਂ ਨੂੰ ਪਤਾ ਲੱਗੇ ਵੀ ਇੰਨਾ ਮਾਲ ਆਉਂਦਾ। ਜਦ ਮੈਂ ਮਾਲ ਭੇਜਿਆ ਜੀ, ਫਿਰੋਜ਼ ਖਾਨ ਜੀ ਨੂੰ ਪਤਾ ਲੱਗਾ ਵੀ ਉਹ ਬੱਕਰਾ, ਕਹਿੰਦੇ ਕਿਹਦਾ, ਕਿਉਂਕਿ ਜਾਣਦੇ ਹੀ ਬਾਬੇ ਕੋਲ ਤਾਂ ਹੈ ਨਹੀਂ। ਤੇ ਉਦਾਂ ਹੀ ਕਹਿੰਦੇ ਜੀ ਕਿਹਦਾ ਬੱਕਰਾ ਜੀ? ਕਹਿੰਦੇ ਜੀ ਬਾਬੇ ਦਾ। ਉਹਨੇ ਮੈਨੂੰ ਆਵਾਜ਼ ਮਾਰੀ, ਇੱਕ ਉਹਨਾਂ ਦਾ ਵਪਾਰੀ ਸੀ ਮਹਾਰਾਸ਼ਟਰ ਤੋਂ।
ਹੂੰ।
ਕਹਿੰਦੇ ਕਿੰਨੇ ਪੈਸੇ ਲੈਣੇ ਆ ਜੀ? ਮੈਂ ਕਿਹਾ ਜੀ 1.5 ਲੱਖ ਰੁਪਏ ਲੈਣਾ।
ਹੂੰ।
ਉਹਨਾਂ ਨੇ ਪੈਂਦੀ ਸੱਟੇ ਤਰਸੇਮ ਸਿੰਘ ਜੀ 1 ਲੱਖ ਰੁਪਇਆ ਲਿਆ ਬੱਕਰੇ ਤੇ।
ਠੀਕ ਹੈ।
ਇੱਕ ਰਾਤ ਕੱਟੀ ਮੇਰੇ ਕੋਲੇ, 35,000 30,000 ਮੈਨੂੰ ਮੁਨਾਫਾ।
ਹਾਂ।
ਮੈਨੂੰ ਕਹਿੰਦੇ, ਮੈਂ ਕਿਹਾ ਵੀ ਨਹੀਂ, ਮੈਂ ਕਿਹਾ ਮੈਂ ਨਹੀਂ ਵੇਚਣਾ। ਕਹਿੰਦੇ ਇੱਕ 5 ਲੈ ਲਾ, ਮੈਂ ਨਹੀਂ। ਕਹਿੰਦੇ ਇੱਕ 10 ਲੈ ਲਾ, ਮੈਂ ਕਿਹਾ ਵੀ ਨਹੀਂ। ਚਲੋ ਜੀ, ਕਰਦੇ ਕਰਾਉਂਦੇ ਉਹ 1,25,000 ਤੇ ਚਲੇ।
ਹੂੰ।
ਮੈਂ ਕਿਹਾ ਵੀ ਮੈਂ ਵੇਚਣਾ ਨਹੀਂ ਫੋਗਰ। ਉਹ ਕਹਿੰਦਾ, ਫਰੋਜ਼ ਕਹਿੰਦਾ ਬਾਬਾ ਦੱਸ ਕਿੰਨੇ ਲੈਣੇ ਆ? ਮੈਂ ਕਿਹਾ ਵੀ ਨਹੀਂ ਮੈਂ ਵੇਚਣਾ, ਮੈਂ 1.5 ਦਾ ਵੀ ਨਹੀਂ ਵੇਚਣਾ। ਮੈਂ ਕਿਹਾ ਯਾਰ ਬੱਕਰੇ ਵਿੱਚ ਕੋਈ ਖੂਬੀ ਆ ਜਿਹੜੇ ਮੈਨੂੰ ਦੁੱਗਣੇ ਰੁਪਈਏ ਮਿਲਦੇ ਆ, ਰੁਪਈਆਂ ਦਾ ਤਾਂ ਮੈਂ ਹੁਣ 1.5 ਲੱਖ ਲੈ ਕੇ ਤੁਰਿਆ ਫਿਰੂ, ਮੈਨੂੰ ਬੱਕਰਾ ਨਹੀਂ ਮਿਲਣਾ ਮੁੜ ਕੇ।
ਠੀਕ ਹੈ। ਹੂੰ।
ਜਦ ਨੂੰ ਫਿਰੋਜ਼ ਖਾਨ ਦਾ ਮਾਮਾ ਲੱਗਦਾ ਅਸਲਮ ਖਾਨ ਮੋਗਾ, ਮੈਨੂੰ ਉਹਨੇ ਮੋਢੇ ਧਰਿਆ ਹੱਥ, ਮੈਨੂੰ ਕਹਿੰਦਾ ਬਾਬਾ ਤੂੰ ਕਮਲਾ ਹੋ ਗਿਆ।
ਹੂੰ।
ਕਹਿੰਦਾ ਬੱਕਰਾ ਮੈਂ ਤੇਰਾ 1.5 ਲੱਖ ਦਾ ਵੀ ਹੁਣੇ ਵਿਕਾ ਦਿੰਦਾ, ਵੇਚਣਾ?
ਹੂੰ।
ਕਹਿੰਦਾ ਪਰ 5 ਲੱਖ ਲੈ ਕੇ ਜਾਈਂ ਜੇ ਇਹ ਜਿਹਾ ਦੁਬਾਰਾ ਬੱਕਰਾ ਲੈ ਕੇ ਆਉਣਾ।
ਹਾਂ।
ਕਹਿੰਦਾ 1.5 ਤੈਨੂੰ ਮਿਲ ਜੂ, ਤੈਨੂੰ 60-70 ਹਜ਼ਾਰ ਮੁਨਾਫਾ ਮਿਲਦਾ ਅੱਜ ਇੱਕ ਰਾਤ ਦਾ, ਪਰ 5 ਲੱਖ ਰੁਪਈਆ ਪਾ ਕੇ ਜਾਈਂ ਜੇਬ ਦੇ ਵਿੱਚ, ਜੇ ਕਿਸੇ ਪੁਰਾਣੇ ਪਾਲੀ ਕੋਲੇ ਇਹ ਬੱਕਰਾ ਆਉਂਦਾ ਤੈਨੂੰ 5 ਲੱਖ ਤੋਂ ਘੱਟ ਨਹੀਂ ਮਿਲਣਾ।
ਹੂੰ। ਠੀਕ ਹੈ।
ਮੈਂ ਜਦ ਹੀ ਜਵਾਬ ਦੇਤਾ ਜੀ। ਉਸ ਤੋਂ ਬਾਅਦ 2022 1 ਜਨਵਰੀ ਨੂੰ ਮੇਰੇ ਘਰੇ ਆ ਕੇ ਬੰਦਿਆਂ ਨੇ ਪਠਾਨਕੋਟ ਦੇ 5 ਲੱਖ ਟੇਬਲ ਤੇ ਰੱਖਤਾ
ਠੀਕ ਹੈ। ਇੰਨੇ ਇੰਨੇ ਰੁਪਈਏ ਲੱਗੇ।
ਉਸੇ ਬੱਕਰੇ ਦਾ, ਉਸੇ ਬੱਕਰੇ ਦਾ।
ਹੂੰ।
ਕਹਿੰਦੇ ਇਹਨੂੰ ਕਹਿੰਦੇ ਵੀ ਅਸੀਂ ਬੱਕਰਾ ਲੈ ਕੇ ਜਾਣਾ। ਮੈਨੂੰ ਉਹਨਾਂ ਨੇ ਕਿਹਾ, ਕਹਿੰਦੇ ਬਾਬਾ ਜੀ ਬਲੈਕ ਕਲਰ ਦਾ ਬੱਕਰਾ ਚਾਹੀਦਾ। ਹੁਣ ਮੈਨੂੰ ਕੀ ਪਤਾ ਸੀ ਮੇਰੇ ਬੱਕਰੇ ਦੀ ਫਿਰਦੇ ਆ।
ਹੂੰ।
ਮੈਂ ਕਿਹਾ ਵੀਰੇ ਮੇਰੀ ਨਿਗਾਹ 'ਚ ਨਹੀਂ ਵੀ ਕੋਈ ਜੋ ਕਿ ਆ ਗਿਆ ਮੈਂ ਤੁਹਾਨੂੰ ਦੱਸ ਦੂੰ। ਚਲੋ ਤਰਸੇਮ ਸਿੰਘ ਜੀ ਉਹ ਬੈਠੇ ਰਹੇ, ਉਹ ਮੇਰੇ ਵਾਲੇ ਬੱਕਰੇ ਦਾ ਸੌਦਾ ਕਰਨ ਲੱਗੇ। ਮੈਂ ਕਿਹਾ ਵੀਰੇ ਮੈਂ ਵੇਚਦਾ ਨਹੀਂ, 4 ਲੱਖ ਲੈ ਲਓ, 4.5 ਲੈ ਲਓ। ਇਹ ਪਾਲੀ ਕਹਿੰਦਾ ਬਾਬੇ ਨੇ ਵੇਚਣਾ ਨਹੀਂ, 5 ਲੱਖ ਦੀ ਵੀ ਆਫਰ ਆਈ ਹੋਈ ਆ, ਨਹੀਂ ਵੇਚਿਆ ਬੱਕਰਾ।
ਚਲੋ ਜੀ, ਕਹਿੰਦੇ ਬਾਬੇ ਨੂੰ ਪੁੱਛੋ ਵੀ ਹੋਰ ਜੇ ਕੋਈ ਰੜਕਾ ਕੱਢ ਦਿੰਦੇ ਆ।
ਹੂੰ
ਮੈਂ ਘਰੋਂ ਚਲੇ ਗਿਆ ਤਰਸੇਮ ਸਿੰਘ ਜੀ, ਮੈਂ ਇਹਨੂੰ ਕਹਤਾ, ਮੈਂ ਕਿਹਾ ਕਾਲੇ ਨੂੰ ਚਾਹ ਪਿਲਾ, ਆਪਾਂ ਬੱਕਰਾ ਨਹੀਂ ਵੇਚਣਾ। ਚਲੋ ਪ੍ਰਮਾਤਮਾ ਦੀ ਕਿਰਪਾ, ਪ੍ਰਮਾਤਮਾ ਜਾਣਦਾ ਜੀ, ਉਹਦੀ ਉਮਰ ਘੱਟ ਗਈ, ਉਹਨੂੰ ਅਟੈਕ 3-4 ਆ ਗਏ, ਬੱਚਾ ਚਲੇ ਗਿਆ। ਚਲੋ ਉਹਨੇ ਜਿਵੇਂ ਕਹਿੰਦੇ ਬੂਟੇ ਦੀ ਥਾਂ ਬੂਟਾ ਲਾ ਗਿਆ, ਆਪ ਤੋਂ ਉੱਚਾ ਲਾ ਗਿਆ, ਆਪ ਦੇ ਨਾਲੋਂ ਉੱਚਾ ਲਾ ਗਿਆ।
ਹੂੰ
ਹੁਣ ਇਹ ਦੋ ਦੰਦ 43 ਇੰਚ 42 ਇੰਚ ਸੀ, ਇਹਨੇ 44 ਇੰਚ ਹਿੱਟ ਕਰ ਜਾਣੀ ਹੈ ਦੋ ਦੰਦ ਦੇ ਵਿੱਚ ਹੀ।
ਠੀਕ ਹੈ ਜੀ।
ਯਾਨੀ ਇੰਨਾ ਕਿ ਮੈਨੂੰ ਪਤਾ ਵੀ ਬੱਚਾ ਵਧੀਆ, ਤੇ ਇਹਦੀ ਮਾਂ ਵੀ ਇੱਥੇ ਖੜੀ ਆ, ਉਹ ਵੀ ਦਿਖਾਵਾਂਗੇ ਤੁਹਾਨੂੰ, ਉਹ ਵੀ ਮੈਂ।
ਨਹੀਂ, ਗੱਲ ਐ ਆ ਜੀ, ਇਹਦਾ ਆਪਾਂ ਬੋਕ ਬਾਰੇ ਦੱਸਤਾ, ਜਦੋਂ ਕੰਮ ਚ ਆਏ ਹੋ ਘਰਦਿਆਂ ਨੇ ਨਹੀਂ ਰੋਕਿਆ ਹੈਗਾ?
ਹਾਂਜੀ, ਕੰਮ ਨਹੀਂ ਜੀ, ਨਹੀਂ ਨਹੀਂ, ਘਰਦਿਆਂ ਨੇ ਨਹੀਂ ਮੈਨੂੰ ਰੋਕਿਆ, ਕਿਉਂਕਿ ਮੈਂ ਮੱਝਾਂ ਗਾਈਆਂ ਦਾ ਕੰਮ ਕਰਦਾ ਸੀ।
ਹਾਂ।
ਉਦੋਂ ਪਹਿਲਾਂ ਮੈਂ ਬਲਦ ਭਜਾਉਂਦਾ ਸੀ, ਵਿੱਚੇ ਮੈਂ ਕੁੱਤੇ ਵੀ ਭਜਾਉਂਦਾ ਸੀ, ਘੋੜੀਆਂ ਵੀ ਭਜਾਉਂਦਾ ਸੀ। ਮੈਂ ਉਹਦੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਮੈਂ ਢਾਹ ਭੰਨ ਕਰਕੇ ਮੈਂ ਗੱਡੀ ਚਲਾਉਂਦੇ, ਮੇਰੀ ਆਪਦੀ ਗੱਡੀ ਸੀ, ਟਰੈਕਸ ਜੀਪ ਮੇਰੇ ਕੋਲ ਨਹੀਂ, ਮੈਂ ਬਲਦਾਂ ਲੱਦ ਕੇ ਲਿਜਾਂਦਾ ਸੀ ਭਜਾਉਣ ਖੇਡਾਂ ਤੇ।
ਹੂੰ
ਫਿਰ ਰਾਤ ਨੂੰ ਮੈਂ ਗੇੜੇ ਲਾਉਣੇ, ਕਿਸੇ ਦਾ ਜਨਰੇਟਰ ਛੱਡਿਆ ਏ ਦੁਆਬੇ 'ਚ, ਕਿਸੇ ਦਾ ਡੰਗਰ ਛੱਡਿਆ ਏ, ਕਿਸੇ ਦੀ ਮੱਝ ਗਾਂ ਛੱਡਿਆ ਏ ਜਾਂ ਮੰਡੀਆਂ ਲਾ ਲਈਆਂ। ਚਲੋ ਮੈਨੂੰ ਟੀਚਰਾਂ ਕੀਤੀਆਂ ਜੀ, ਬਹੁਤ ਟੀਚਰਾਂ ਕਰੀਆਂ ਪਿੰਡ ਦਿਆਂ ਨੇ।
ਕਈ ਵਾਰ ਬੰਦੇ ਐ ਵੀ ਕਹਿੰਦੇ ਹੋਣ ਵੀ ਫਿਰ ਗਿਆਨੀ ਬਣੇ ਹੋਗੇ ਨਿਹੰਗ ਸਿੰਘ। ਹਾਂ
ਕਹਿੰਦੇ ਆਹੀ ਕੰਮ ਰਹਿ ਗਿਆ ਸੀਗਾ। ਮੈਂ ਕਿਹਾ ਵੀਰੇ, ਜਿਹੜੀ ਗਰੀਬੀ ਆ ਬਹੁਤ ਕੁਛ ਸਿਖਾ ਦਿੰਦੀ ਆ।
ਹਾਂ।
ਕਿਹਦਾ ਜੀ ਕਰਦਾ ਵੀ ਅਸੀਂ ਕੰਮ ਇੱਕ ਵਾਰੀ ਛੱਡ ਕੇ ਦੂਜੇ ਕੰਮ 'ਚ ਪੈ ਜਾਈਏ, ਤੀਜੇ 'ਚ ਪੈ ਜਾਈਏ?
ਹੂੰ
ਜਦੋਂ ਆਪਾਂ ਨੂੰ ਪਤਾ ਵੀ ਆਪਣੇ ਸਿਰ ਤੋਂ ਦੀ ਪਾਣੀ ਲੰਘ ਗਿਆ, ਤੋਂ ਉੱਤੇ ਆਪਾਂ ਵੱਧ ਨਹੀਂ ਸਕਦੇ ਵੀਰੇ, ਵੀਰ ਵੀਰ ਫੇਰ ਬੰਦਾ ਲਾਈਨ ਬਦਲਦਾ।
ਹੂੰ
ਫਿਰ ਬੰਦਾ ਕਹਿੰਦਾ ਯਾਰ ਚਲੋ ਇਹਦੇ 'ਚ ਆਪਣੇ ਕੋਲ ਇੰਨੇ ਪੈਸੇ ਨਹੀਂ, ਆਪਾਂ ਹੋਰ ਕੰਮ ਕਰ ਲਈਏ ਕੋਈ।
ਹੂੰ
ਚਲੋ ਜੀ, ਆਹ ਜਿਹੜੇ ਬੱਕਰੀਆਂ ਵਾਲਾ ਕਿੱਤਾ ਵਾ, ਮੈਨੂੰ ਕਈਆਂ ਨੇ ਬੜਾ ਕਿਹਾ ਵੀ ਆਹੀ ਕੰਮ ਰਹਿ ਗਿਆ, ਪਰ ਪਰਮਾਤਮਾ ਮੂਹਰੇ ਅਰਦਾਸ ਕਰਦੇ ਆ ਵੀ ਮਹਾਰਾਜ ਉਹਨਾਂ ਨੂੰ ਵੀ ਇਹ ਕਿੱਤਾ ਦੇ ਦੇ।
ਹੂੰ
ਮੈਨੂੰ ਦਿਨ ਭੁਲਾਤੇ ਵੀਰੇ, ਜਿਹੜੇ ਮੇਰੇ ਤੇ ਮਾੜੇ ਮੋਟੇ ਮਾੜੇ ਦਿਨ ਲੰਘੇ ਨਾ, ਗਰੀਬੀ ਲੰਘੀ, ਸਾਨੂੰ ਉਹ ਭੁੱਲ ਗਏ। ਪਰ ਮੈਂ ਆਪਦੇ ਦਿਨ ਨੂੰ ਭੁੱਲਦਾ ਨਹੀਂ ਹੈਗਾ, ਪਰ ਮੈਂ ਯਾਦ ਰੱਖਦਾ। ਪਰ ਜਿਹੜਾ ਵੀ ਕੋਈ ਗਰੀਬ ਬੱਚਾ, ਮੈਂ ਕੋਈ ਅੱਜ ਤੱਕ ਵੀਡੀਓ ਨਹੀਂ ਪਾਈ ਆ, ਸਿਰਫ ਤੁਸੀਂ ਮੈਨੂੰ ਪੁੱਛ ਲਿਆ। ਮੈਂ ਐਸੇ ਸਾਲ 4 ਬੱਚਿਆਂ ਦੀ ਐਡਮਿਸ਼ਨ ਕਰਵਾਈ ਆ ਗਰੀਬਾਂ ਦੀ, ਇੱਕ ਪੰਜੀ ਨਹੀਂ ਲੱਗਣ ਦਿੱਤੀ ਉਹਨਾਂ ਦੀ, ਆਪਦੀ ਜੇਬ ਚੋਂ ਲੈ ਕੇ ਆਇਆ ਐਡਮਿਸ਼ਨ ਪ੍ਰਿੰਸੀਪਲ।
ਠੀਕ ਹੈ ਜੀ, ਠੀਕ ਹੈ।
ਤੇ ਉਸ ਤੋਂ ਬਾਅਦ ਇਹ ਵੀ ਕਹਿ ਤਾ ਵੀ ਜੇ ਕਿਸੇ ਬੱਚੇ ਦੀ ਫੀਸ ਦੇ ਵਿੱਚ 4 ਬੱਚਿਆਂ ਦੇ ਵਿੱਚੋਂ ਕੋਈ ਕਮਜ਼ੋਰ ਹੋਊ ਤਾਂ ਬੱਚਾ ਬਾਹਰ ਨਹੀਂ ਕੱਢਣਾ।
ਹੂੰ
ਪਿਛਲੇ ਸਾਲ ਦੇ ਵਿੱਚ ਕੱਲ੍ਹ ਨੂੰ ਪੇਪਰ ਆ ਤੇ ਅੱਜ ਦੇ ਦਿਨ ਬੱਚੇ ਦੀ ਫੀਸ ਭਰਨੀ ਆ, ਮੈਂ ਗਰੁੱਪਾਂ 'ਚ ਪਾਇਆ, ਕਿਸੇ ਨੇ ਪੰਜੀ ਨਹੀਂ ਪਾਈ ਉਹ ਬੱਚੇ ਨੂੰ।
ਹੂੰ
ਉਹਦੀ ਸਾਰੀ ਫੀਸ ਕੁਛ ਉਹਦੇ ਬਾਪ ਨੇ ਕੀਤੀ, ਕੁਛ ਮੈਂ ਕੀਤੀ, ਟਾਈਮ ਟੂ ਟਾਈਮ ਆਨਲਾਈਨ ਉਹਦੀ ਫੀਸ ਭਰ ਕੇ ਉਹਦੇ ਬੱਚੇ ਦੇ ਪੇਪਰ ਦਵਾਏ। ਪਰ ਪ੍ਰਮਾਤਮਾ ਨੇ ਇੰਨੇ ਕੁ ਜੋਗਾ ਕਰਤਾ ਸਾਨੂੰ ਵੀ ਤੁਸੀਂ ਇਹਨਾਂ ਦਿਨਾਂ ਚੋਂ ਲੰਘੇ, ਉਹਨਾਂ ਨੂੰ ਭੁੱਲਿਓ ਨਾ ਵੀ ਇਹ ਬੱਚਿਆਂ ਦੀ, ਗਰੀਬਾਂ ਦੀ ਤੁਸੀਂ ਹੈਲਪ ਕਰਨੀ ਹੈ ਜਿੰਨੀ ਕੁ ਵੀ ਹੋ ਸਕਦੀ ਹੈ।
ਠੀਕ ਹੈ ਜੀ। ਬੱਕਰੀਆਂ ਨੇ ਕੀ ਦਿੱਤਾ ਆਪਾਂ ਨੂੰ ਜੇ ਗੱਲਬਾਤ ਜੀ?
ਤੇ ਬੱਕਰੀਆਂ ਨੇ ਬਹੁਤ ਕੁਝ ਦਿੱਤਾ ਜੀ। ਮੈਂ ਤਕਰੀਬਨ 7 ਬੱਕਰੀਆਂ ਤੋਂ ਕਾਰੋਬਾਰ ਜ਼ਿਆਦਾਤਰ ਮੈਂ ਦੱਸ ਰਿਹਾ ਵੀ ਸਟਾਰਟ ਕੀਤਾ ਸੀ। ਉਸ ਤੋਂ ਬਾਅਦ ਦੇ ਵਿੱਚ ਕਿਤੇ 2 ਲੈ ਲਈਆਂ, 4 ਲੈ ਲਈਆਂ, ਕਿਤੇ ਵੇਚਤੀਆਂ, ਕੁਛ ਕਰ ਲਿਆ, ਕੁਛ ਕਰ ਲਿਆ।
ਹੂੰ
ਹੁਣ ਇਸ ਵਕਤ ਮੇਰੇ ਕੋਲੇ ਤਕਰੀਬਨ ਲਗਭਗ 80-85 ਨਗ 90 ਹੈਗੇ ਆ, ਵੱਡੇ ਛੋਟੇ ਰਲਾ ਕੇ।
ਹੂੰ
40-45 ਬੱਕਰੀਆਂ ਮੇਰੇ ਕੋਲੇ ਵੱਡੀਆਂ ਨੇ, ਕੁਛ ਮੇਰੇ ਕੋਲੇ ਬੱਚੇ ਛੋਟੇ ਆ, ਕੁਛ ਆਪਾਂ ਬਰਬਰੀ ਨਸਲ ਲਈ ਆ, ਉਹ ਵੀ ਤੁਹਾਨੂੰ ਦਿਖਾਵਾਂਗੇ, ਉਹ ਦੂਜੀ ਵੀਡੀਓ ਬਣਾ ਲਾਂਗੇ, ਇੱਥੇ ਫਿਰਦੀ ਉਹ ਵੀ ਆਪਾਂ ਲਿਆਵਾਂਗੇ।
ਹੂੰ ਹੂੰ
ਤੇ ਕਿਉਂਕਿ ਮੇਰੇ ਵੀਰ ਹਰਿਆਣੇ ਵਾਲੇ ਆਏ ਆ, ਕਮਰਸ਼ੀਅਲ ਗੋਟ ਫਾਰਮ ਵਾਲੇ, ਇਹਨਾਂ ਨੂੰ ਜ਼ਿਆਦਾ ਤਜਰਬਾ ਮੈਨੂੰ ਦੱਸਣਗੇ ਉਹਦੇ ਬਾਰੇ ਵੀ।
ਹੂੰ
ਮੈਂ ਰਾਏ ਜ਼ਰੂਰ ਲੈਣਾ ਉਹਨਾਂ ਵੀਰੇ, ਦੱਸੀ ਵੀ ਇਹ ਕਿੰਨੇ ਕੁ ਪਰਸੈਂਟ ਆ, ਵੀ ਇਹਨੂੰ ਰੱਖ ਲਈਏ ਕਿ ਨਾ ਰੱਖੀਏ।
ਹੂੰ
ਬਾਕੀ ਵੀਰੇ ਜਿਵੇਂ ਆਹ ਬੱਚਾ ਵਾ, ਆਹ ਇਹਦੀ ਭੈਣ, ਇੱਕੋ ਸੂਏ ਦੇ 3 ਵੇਲੇ ਜਿੱਤ ਚੁੱਕੀ ਹੈ ਇਹਦੀ ਭੈਣ।
ਹੂੰ ਠੀਕ ਹੈ।
ਉਹ ਆਹ ਦੇ ਆਹ ਖੜੀ ਆ, ਕਰਿਓ ਅੱਗੇ ਨੂੰ, ਕਾਲੇ ਫੜੀਆਂ ਨੂੰ ਅੱਗੇ।
ਕਿਹੜੀ ਇਹਦੀ ਭੈਣ ਜੀ? ਹਾਂ, ਨਹੀਂ, ਸਕੀ ਭੈਣ।
ਆਹ ਇਹਦੀ ਭੈਣ ਆ ਜੀ, ਇਹ ਵੀ ਦੋ ਦੰਦ ਆ। ਹਾਂਜੀ, ਸਕੀ ਭੈਣ।
ਇਹ ਦੋ ਦੰਦ ਆ ਜੀ, ਇਹ ਵੀ ਦੋ ਦੰਦ ਆ, ਇਹ ਵੀ ਦੋ ਦੰਦ।
ਕੀ ਬਾਤ। ਹੂੰ। ਇਹ ਵੀ ਦੋ ਦੰਦ ਆ, ਸੇਮ ਉਮਰ ਦੇ ਆ ਗਏ।
ਹਾਂਜੀ, ਇਹ ਤਕਰੀਬਨ 37 ਇੰਚ ਕੱਦ ਕਰ ਗਈ ਹੈ ਜੀ।
ਹੂੰ।
ਇਹ ਮੈਨੂੰ ਪਤਾ ਵੀ ਇਹ 38 39 ਤੱਕ ਚਲੇ ਜਾਣਾ ਵਾ। ਹੁਣ ਆਹ ਛਪਾਰ ਦੇ ਮੇਲਾ ਲੰਘੇ ਤੋਂ ਬਾਅਦ ਭਾਦੋ ਚ ਇਹਨੂੰ ਕ੍ਰੋਸ ਕਰਾਵਾਂਗੇ।
ਸਹੀ ਗੱਲ। ਯਾਨੀ ਕਿ ਹਲੇ ਗੱਭਣ ਨਹੀਂ ਕਰਾਈ?
ਨਹੀਂ ਕਰਾਈ ਜੀ, ਪਹਿਲਾਂ ਮਾੜੀ ਮੋਟੀ ਹੋ ਗਈ ਸੀ, ਉਹ ਨੂਨ ਨਾਲ ਦੇ ਦਿੰਦੇ ਆ ਪਾਲੀ, ਜਿਵੇਂ ਹੁੰਦਾ ਤਜਰਬਾ ਉਹਦਾ ਕਰ ਲਈਦਾ।
ਹੂੰ।
ਹੁਣ ਆਹ ਪੱਠ ਆ, ਇਹਨੂੰ ਚਲੋ ਮੋਕ ਲੱਗ ਗਈ, ਦਾਣਾ ਦੂਣਾ ਖੁੱਲਾ ਖਾਂਦੀ ਆ। ਇਹ ਪੱਠ ਵੀ 3 ਮੇਲੇ ਜਿੱਤ ਚੁੱਕੀ ਆ। ਇਹ ਮੈਂ 40,000 ਜੀ ਦੁਸਹਿਰੇ ਤੋਂ ਅੱਜ ਤੋਂ 2 ਸਾਲ 2.5 ਸਾਲ ਪਹਿਲਾਂ ਖਰੀਦੀ ਸੀਗੀ, ਛੋਟੀ ਜਿਹੀ ਪੱਠ।
ਇਹ?
ਹਾਂਜੀ, ਗਿੱਲਾਂ ਵਾਲਿਆਂ ਤੋਂ ਲਈ ਸੀਗੀ, ਆ ਪਤਾ ਪਾਲੀ ਜਾਣਦੇ ਆ ਕਈ ਵਿੱਚ। ਗਿੱਲਾਂ ਵਾਲਿਆਂ ਤੋਂ 40,000 ਦੀ ਲਈ ਸੀਗੀ, ਇਹ ਨਿੱਕੀ ਜਿਹੀ ਸੀਗੀ ਪੱਠ।
ਹੂੰ।
ਇਹਦੇ ਵਿੱਚ ਬਾਈ ਜੀ ਬਰੀਡ ਹੈ ਜੀ, ਬਰੀਕ।
ਹੂੰ।
ਇੱਕ ਅਗਲੇ ਕਹਿੰਦੇ ਨੇ ਸਿੰਧ ਵਾਲੀ ਘੋੜੀ, ਸਿੰਧ ਵਾਲੀ ਘੋੜੀ ਤੇ ਬਾਈ ਜੀ ਦੂਜੀ ਆਮ ਘੋੜੀਆਂ ਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ।
ਹੂੰ। ਹੂੰ।
ਇਹਨੇ ਬਰੀਕ ਹੀ ਰਹਿਣਾ, ਪਰ ਇਹਦੀ ਨਸਲ ਦੇ ਉੱਤੇ ਪੈਸੇ ਲਾਏ ਸੀ ਆਪਾਂ, ਇਹਦੀ ਚੰਮ ਦੇ ਉੱਤੇ ਨਹੀਂ ਸੀ ਲਾਏ। ਹੁਣ ਇਹ ਲਿੱਸੀ ਜ਼ਰੂਰ ਹੋ ਗਈ ਆ।
ਠੀਕ ਹੈ।
ਤੇ ਲਦਾਲ ਵੀ ਇਹ ਦੂਜਾ ਨੰਬਰ ਕਰਕੇ ਆਈ ਸੀ।
ਹੂੰ।
ਆਹ ਮੁੰਡਾ ਆਪਣਾ ਸਿਕੰਦਰ ਖੜਾ ਨਾ, ਸਿਕੰਦਰ ਦੀ ਜਿਹੜੀ ਵੱਡੀ ਬੱਕਰੀ 2,10,000 ਦੀ ਆਈ ਸੀ, ਉਹਦੇ ਨਾਲ ਇਹ ਫੁੱਲ ਭਿੜੀ ਸੀ ਬੱਕਰੀ।
ਹੂੰ। ਹੂੰ। ਠੀਕ ਹੈ ਜੀ।
20-22 ਬੱਕਰੀਆਂ ਦੇ ਵਿੱਚੋਂ ਇਹਨੇ ਪਹਿਲਾ ਨੰਬਰ ਦੂਜਾ ਨੰਬਰ ਕੀਤਾ ਸੀ, ਸਾਈਕਲ ਜਿੱਤ ਕੇ ਆਇਆ ਸੀ, ਸਾਈਕਲ ਹੀ ਉਹਨੂੰ ਮਿਲਿਆ ਸੀਗਾ।
ਹੂੰ।
ਤੇ ਜਾਣੀ ਮੈਨੂੰ ਡਾਕਟਰ ਇਹ ਕਹਿੰਦੇ ਸੀਗੇ, ਕਹਿੰਦੇ ਜੀ ਬਸ ਬਸ ਇਹਦੇ ਤਾਂ ਸਮਝ ਲਓ ਵੀ ਛੈਣੀ ਤੇ ਪੈਸੇ ਲਾਏ ਨੇ।
ਹੂੰ।
ਕਹਿੰਦੇ ਇੱਕ ਪਾਸੇ ਗਾਡਰ ਹੈ, ਇੱਕ ਪਾਸੇ ਛੈਣੀ ਆ।
ਹੂੰ।
ਵੀ ਹੁਣ ਦੇਖ ਲਓ ਵੀ ਉਹਨਾਂ ਦਾ ਸਮਝ ਦਾ ਇਸ਼ਾਰਾ ਇਹ ਸੀਗਾ ਵੀ ਜਿਹੜੀ ਛੈਣੀ ਆ ਉਹ ਗਾਡਰ ਨੂੰ ਵੱਢ ਸਕਦੀ ਆ, ਵੀ ਜੇ ਇਹਦੇ ਵਿੱਚ ਗਰੋਥ ਹੁੰਦੀ।
ਹੂੰ।
ਪਰ ਗਰੋਥ ਇਹ ਤਾਂ ਨਹੀਂ ਕਰ ਰਹੀ ਜੀ, ਦੁੱਧ ਨੂੰ ਬਹੁਤ ਖੜਦੀ ਆ।
ਠੀਕ ਹੈ।
ਤੇ ਹੁਣ ਵੀ ਇਹ ਧੋਤੀ ਗਈ ਮੋਕ ਦੇ ਨਾਲ।
ਹੂੰ।
ਬਾਕੀ ਇੱਕ ਹੋਰ ਪੱਠ ਚੱਕੀ ਹੈ ਨਿੱਕੀ ਆਪਣੀ ਪੱਠ, ਉਹ ਪਹਿਲਾ ਨੰਬਰ ਕਰਕੇ ਆਈ ਆ ਲਦਾਲ।
ਹੂੰ।
ਉਹ ਸਿਰਫ ਅਸੀਂ ਹਫ਼ਤਾ ਕੁ ਪਹਿਲਾਂ ਹੀ ਲਈ ਸੀ ਮੈਂ, ਰਾਤ ਨੂੰ 9 ਵਜੇ ਮੈਂ ਚੱਕ ਕੇ ਲਿਆਇਆ ਸੀ, ਮੈਂ ਤੇ ਮੇਰੀ ਬੇਟੀ।
ਠੀਕ। ਆ ਬੱਕਰਿਆਂ ਦੇ ਹਾਰ ਸ਼ਿੰਗਾਰ ਦਾ ਸ਼ੌਂਕ ਕਿਵੇਂ ਹੈ ਜੀ?
ਉਹ ਵੀ ਕਰ ਦਿੰਦੇ ਆ ਜੀ ਹਾਰ ਸ਼ਿੰਗਾਰ। ਆਹ ਦੇਖੋ ਪੱਠ, ਹੁਣ ਲਾਣੇਦਾਰ ਸਾਰੇ ਖੜੇ ਨੇ, ਪੱਠਾਂ ਤਾਂ ਅਗਲਾ ਲੈ ਲੈਂਦਾ ਮੰਡੀਆਂ ਚੋਂ ਆ ਕੇ ਵੀਰੇ, ਆਹ ਚੀਜ਼ਾਂ ਨਹੀਂ ਮਿਲਦੀਆਂ ਮੰਡੀਆਂ 'ਚ, ਠੀਕ ਆ ਨਹੀਂ, ਬਹੁਤ ਘੱਟ ਮਿਲਣਗੀਆਂ।
ਹਾਂ। ਹੂੰ। ਹੂੰ।
ਇਹ ਤਾਂ ਕਿਸੇ ਯਾਰ ਦੋਸਤ ਕੋਲੋਂ ਜਾਂ ਕਿਸੇ ਮਿੱਤਰ ਕੋਲੋਂ ਜਾਂ ਕਿਸੇ ਪਾਲੀ ਦੇ ਕੋਲੋਂ ਘਰੋਂ ਹੀ ਚੱਕਣੀਆਂ ਪੈਣੀਆਂ, ਪਰ ਪੈਸੇ ਲੱਗਣੇ ਆ ਖੁੱਲੇ।
ਹੂੰ। ਠੀਕ ਹੈ।
ਹੁਣ ਅਗਲਾ ਕਹਿੰਦਾ ਜੀ ਸਾਨੂੰ ਅਸੀਂ ਪੱਠ ਲੈਣ ਆਉਣਾ ਜੀ, ਕਿੰਨੇ ਕੁ ਦੀ ਮਿਲ ਜੂ? 5-6 ਹਜ਼ਾਰ ਦੀ ਮਿਲ ਜੂ ਬਾਬਾ ਜੀ?
ਹੂੰ।
ਬਾਬਾ ਜੀ ਆ ਇਹਦਾ ਕੋਈ ਮੁੱਲ ਹੀ ਨਹੀਂ, ਪਰ ਮੈਂ ਪਿਆਰ ਦੇ ਬੰਦੇ ਉਹਨੂੰ ਆਪਦੀ ਜੇਬ ਚੋਂ ਗੁੱਟੀ ਕੱਢ ਕੇ ਫੜਾਇਆ, ਉਹਨੇ ਨਹੀਂ ਗਿਣੇ ਬੰਦੇ ਨੇ ਪੈਸੇ।
ਹੂੰ।
ਤੁਹਾਨੂੰ ਮੈਂ ਦੱਸ ਵੀ ਦਿੰਦਾ ਕਿੱਥੋਂ ਲਈ ਆ, ਧਲੇਰ ਵਾਲੇ ਡਾਕਟਰ ਦੇ ਘਰੋਂ ਚੱਕ ਕੇ ਲਿਆਂਦੀ ਅਸੀਂ ਰਾਤ ਨੂੰ ਇਹ,
ਠੀਕ ਹੈ।
ਠੀਕ ਹੈ ਕਿ ਨਹੀਂ ਜੀ? ਇਹ ਤੁਹਾਡੇ ਸਮਝ ਲਓ ਵੀ ਖਾਨਦਾਨਾਂ ਚੋਂ ਆਏ, ਤੁਹਾਡੇ ਖਾਨਦਾਨ ਦੇ ਵਿੱਚੋਂ ਪੱਠ ਆਏ, ਠੀਕ ਹੈ ਨਹੀਂ?
ਹੂੰ।
ਜਿਹੜਾ ਸ਼ਿੰਗਾਰ ਦੀ ਗੱਲ ਆ ਜੀ, ਉਹ ਮੇਰੀ ਬੇਟੀ ਬੈਠੀ ਆ, ਝੋਲੇ, ਗਾਨੀਆਂ, ਝੁੱਲੀਆਂ, ਇਹ ਸਾਨੂੰ ਪਹਿਲਾਂ ਤੋਂ ਹੀ ਸ਼ੌਂਕ ਆ, ਬੁਲਦਾਂ ਦਾ ਵੀ, ਕੁੱਤਿਆਂ ਦਾ ਵੀ, ਘੋੜੀਆਂ ਦਾ ਵੀ, ਤੇ ਅੱਜ ਬੱਕਰੇ ਬੱਕਰੀਆਂ ਦਾ ਪੈ ਗਿਆ।
ਹੂੰ। ਹੂੰ। ਠੀਕ ਹੈ। ਜਿਵੇਂ ਆਹ ਗਾਨੀ ਦੀ ਗੱਲ ਕਰੀਏ।
ਇਹ ਗਾਨੀ ਜੀ ਚਲੋ ਇਹ ਪਈ ਆ, ਹੁਣੇ ਚੱਕ ਲਿਆ ਕੇ ਅਸੀਂ ਪਾ ਲਈਏ, ਧੋਣ ਵਾਲੀ ਆ ਥੋੜੀ ਜੀ।
ਹੂੰ। ਰੁਪਈਏ ਵਗੈਰਾ ਦੇ ਮਠੋਲੂ ਜੇ ਦਿੰਦੇ ਨੇ ਬਾਹਲਾ ਫਰਕ।
ਇਹ ਹੈਗੀ ਬਾਹਰਲੀ ਕਰੰਸੀ ਜੀ। ਹੁਣ ਤੁਹਾਨੂੰ ਜਲਦੀ ਇੱਕ ਹੋਰ ਤਿਆਰ ਕਰਾਂਗੇ ਪੂਰੀ ਕਰੰਸੀ ਦੀ, ਉਹ ਤੇ ਫੁੱਲ ਬਾਹਰਲੀ ਕਰੰਸੀ ਲੱਗੀ ਹੋਊਗੀ, ਮੈਂ ਲੈ ਕੇ ਆਇਆ ਹੁਣ।
ਅੱਛਾ ਜੀ। ਅੱਛਾ ਜੀ। ਆ ਕੋਈ ਚਾਈਨਾ ਦਾ ਸਿੱਕਾ ਕੋਈ ਕਿਤੋਂ ਦਾ ਨਾ।
ਤੇ ਆ ਵੀ ਜਿਹੜੇ ਆ ਮਣਕੇ ਵਗੈਰਾ ਜੀ, ਇਹ ਮੈਂ ਹਜੂਰ ਸਾਹਿਬ ਤੋਂ ਲਿਆਇਆ ਸੀ।
ਅੱਛਾ ਜੀ।
ਤੇ ਜਿਹੜੇ ਆ ਪਟਾ ਵਾ ਜੀ, ਇਹ ਆਪਾਂ ਨਾਰੀ ਤੋਂ ਮੰਗਵਾਇਆ ਸੀਗਾ, ਤੇ ਆਰ ਵੀ ਮੈਂ ਉਹ ਤੋਂ ਮੰਗਵਾਈ।
ਹੂੰ।
ਮੈਨੂੰ ਕਹਿੰਦੇ ਤੂੰ ਸਾਨੂੰ ਦੇ ਦੇ ਮਣਕੇ, ਤਿਆਰ ਕਰ ਦਾਂਗੇ ਬਾਬਾ ਜੀ। ਮੈਂ ਇਹਨਾਂ ਨੂੰ ਵੀ ਕਿਹਾ ਮੈਂ, ਇਹ ਕਹਿੰਦੇ ਬਾਬਾ ਜੀ ਅਸੀਂ ਤਿਆਰ ਕਰਦੇ, ਤੁਸੀਂ ਰਹਿਣ ਦਿਓ।
ਹੂੰ।
ਮੈਂ ਕਿਹਾ ਯਾਰ ਮੈਨੂੰ ਸ਼ੌਂਕ ਆ ਵੀ ਮੈਂ ਆਪਦੇ ਹੱਥੀਂ ਤਿਆਰ ਕਰਨੀ ਆ, ਪਰ ਮੈਨੂੰ ਤਜਰਬਾ ਘੱਟ ਸੀ, ਇਹਦੇ ਵਿੱਚ ਥੋੜਾ ਥੋੜਾ ਗੈਪ ਆ।
ਹੂੰ। ਹੂੰ।
ਪਰ ਮੈਂ ਹੁਣ ਇਹ ਕੱਲ ਗਾਨੀ ਬਣਾਉਂਦੇ ਸੀ ਨਾਰੀਕੇ ਵਾਲੇ, ਮੈਂ ਇੱਕ ਤਜਰਬਾ ਉਹਨਾਂ ਤੋਂ ਹੋਰ ਸਿੱਖਿਆ।
ਹੂੰ।
ਪਰ ਮੈਂ ਜਿਹੜੀ ਹੁਣ ਗਾਨੀ ਬਣਾਉਂਗਾ ਉਹ ਬਾਕਮਾਲ ਹੀ ਬਣੂਗੀ, ਉਹਦੇ ਵਿੱਚ ਗੈਪ ਨਹੀਂ ਆਊਗਾ, ਕਿਉਂਕਿ ਦੇਖੋ ਸਿੱਖਣਾ ਪੈਂਦਾ।
ਠੀਕ ਹੈ। ਹੂੰ।
ਕੋਈ ਨਾ ਕੋਈ ਗੁਣ ਜੇ ਲੈਣਾ ਨਾ, ਦੇਖ ਕੇ ਵੀ ਲੈ ਸਕਦਾ। ਜੇ ਬੰਦਾ ਸਾਨੂੰ ਨਹੀਂ ਕੋਈ ਦੱਸਦਾ ਨਾ, ਅਸੀਂ ਉਹਦੀ ਚੀਜ਼ ਨੂੰ ਦੇਖ ਸਕਦੇ ਹਾਂ ਵੀ ਉਹ ਕਿਵੇਂ ਤਿਆਰ ਕਰਦਾ।
ਹੂੰ। ਕਾਪੀ ਕਰ ਸਕਦੇ।
ਮੈਂ ਕੱਲ ਉਹਦੀ ਗਾਨੀ ਤਿਆਰ ਕਰਦੇ ਨੂੰ ਉਹਨੂੰ ਦੇਖਿਆ, ਬੜਾ ਸੌਖਾ ਤਰੀਕਾ, ਉਹ ਜਲਦੀ ਕਰਾਂਗੇ ਤਿਆਰ।
ਨਾ ਮੋੜ ਕੇ ਲਿਆਈ ਫੜ ਕੇ। ਹੂੰ।
ਬਾਕੀ ਹੋਰ ਵੀ ਬੱਕਰੀਆਂ ਨੇ ਵਿੱਚ, ਇਹਦੀ ਮਾਂ ਵੀ ਤੁਹਾਨੂੰ ਦਿਖਾਉਂਦੇ ਆ। ਕਾਲੇ ਕਿੱਥੇ ਆ? ਲਿਆਈ ਫੜ ਕੇ, ਆ ਬੈਠੀ ਆ,
ਆ ਬੱਚੇ।
ਇੱਧਰ ਬੈਠੀ ਸੀ, ਉਹਦੇ ਵਿੱਚ। ਇਹ ਮੈਂ ਜਲਾਲ ਦੀ ਵਾਲੀਆਂ ਤੋਂ ਲਈ ਸੀਗੀ ਤਰਸੇਮ ਸਿੰਘ ਜੀ ਦੀ ਮਾਂ 23,000 ਦੀ।
ਠੀਕ ਹੈ, ਠੀਕ ਹੈ।
ਉਧਰਲੀ ਮੰਡੀ ਤੇ, ਮੁੱਲਾਪੁਰ ਮੰਡੀ ਤੋਂ ਵੇਚਣਾ ਸੀ। ਇਹਦੀ ਮੂਹਰਲੀ ਲੱਤ ਇੱਕ ਟੁੱਟ ਕੇ ਜੁੜੀ ਹੋਈ ਆ। ਮੈਨੂੰ ਮੇਰੇ ਨਾਲ ਟਿਚਰਾਂ ਕਰਨ, ਹੁਣ ਤਾਂ ਇਹ ਲੱਤ ਦਿਖਾਉਂਦੀ।
ਇਹ ਇਸ ਬੱਕਰੇ ਦੀ ਮਾਂ ਹੈ ਜੀ?
ਹਾਂਜੀ, ਇਹਦੀ ਸ਼ਿਵਾ ਦੀ ਮਾਂ ਵਾ। ਤੇ ਇਹਨੇ ਮੇਰੇ ਕੋਲੇ ਆ ਕੇ ਤਕਰੀਬਨ 3 ਸੂਏ ਦਿੱਤੇ। ਇੱਕ ਸਿਵਾ ਦੇ ਪਹਿਲਾਂ ਦਿੱਤਾ ਸੀਗਾ ਜੀ, ਉਹ ਮੈਂ ਬੱਚੇ ਰੱਖੇ ਨਹੀਂ, ਮੈਨੂੰ ਚੰਗੇ ਨਹੀਂ ਲੱਗੇ।
ਠੀਕ ਹੈ। ਹੂੰ।
ਉਸ ਤੋਂ ਬਾਅਦ ਫਿਰ ਮੈਂ ਇਹਦੇ ਬਾਪ ਤੇ ਨੂੰ ਮਿਲਾਇਆ ਜਿਹੜਾ ਮੈਂ ਬੱਕਰਾ ਲਿਆ ਸੀ। ਇਹਨੇ ਆਹ ਪੱਠ ਬੱਕਰਾ ਦਿੱਤਾ, ਹੁਣ ਇਹਨੇ 2 ਪੱਠਾਂ ਦਿੱਤੀਆਂ ਨੇ, ਬਹੁਤ ਸੋਹਣੀਆਂ ਪੱਠਾਂ ਨੇ ਦੋਨੇ।
ਠੀਕ ਹੈ।
ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਵੀ ਤੁਹਾਡੇ ਪਿੰਡ ਵਾਸਤੇ ਮੈਂ ਤਿਆਰ ਕਰ ਰਿਹਾ।
ਹੂੰ।
ਤੇ ਹੁਣ ਇੱਕ ਬੱਕਰਾ ਵਾ, ਇਹਦਾ ਬੱਚਾ, ਇੱਕ ਇਹਦੀ ਪੱਠ ਆਈ ਆ ਸਾਡੇ ਕੋਲ, 2 ਬੱਕਰੀਆਂ ਸੂਈਆਂ।
ਹੂੰ। ਇਹਦਾ ਰਿਜ਼ਲਟ ਆ ਲਿਆ?
ਹਾਂਜੀ, ਬਹੁਤ ਸੋਹਣਾ ਰਿਜ਼ਲਟ ਆ ਜੀ। ਮੈਂ ਵੀਡੀਓ ਦੇ ਵਿੱਚ ਤਾਂ ਹੈਗਾ ਵਾ ਮੇਰੇ ਕੋਲੇ, ਇਹਦੇ ਬੱਚੇ ਦੀ ਜਿਹੜੀ ਵੀਡੀਓ ਆ ਮੇਰੇ ਕੋਲੇ, ਤੇ ਬਾਕੀ ਜਿਹੜੀ ਪੱਠ ਆ ਉਹਦੀ ਅਸੀਂ ਵੀਡੀਓ ਬਣਾਈ ਨਹੀਂ।
ਹੂੰ। ਹੂੰ।
ਹੋਰ ਵੀ ਕਾਫੀ ਬੱਚੇ ਹੈਗੇ ਆ ਜਿਹੜੇ ਚੈਂਪੀਅਨ ਰਹਿ ਚੁੱਕੇ ਨੇ।
ਠੀਕ ਹੈ ਜੀ।
ਇੱਕ ਮੈਂ ਤੁਹਾਨੂੰ ਕਰ ਦਿੰਦਾ ਲੱਤ ਟੁੱਟੀ ਵਾਲੀ ਬੱਕਰੀ, ਹੋਰ ਬਿੰਗੀ ਵਾਲੀ ਚੱਕੀ ਕਾਲੇ ਹੋਰ ਦੇ ਵਿੱਚ। ਇਹ ਯੂਨੀਵਰਸਿਟੀ 'ਚ ਵੀ ਡਾਕਟਰ ਮੇਰੇ ਮਿੱਤਰ ਨੇ, ਮੈਨੂੰ ਉਹਨਾਂ ਨੇ ਇਹ ਕਹਿੰਦੇ ਬਾਬਾ ਜੀ ਇਹਦੀ ਲੱਤ ਨਾ ਵਿੰਗੀ ਹੁੰਦੀ, ਜਾਂ ਤਾਂ ਜਮਾਂਦਰੂ ਵਿੰਗੀ ਆ ਜਾਂ ਪਹਿਲਾਂ ਹੀ ਕਿਤੇ ਕੋਈ ਸੱਟ ਫਿੱਟ ਲੱਗੀ ਆ।
ਹਾਂ।
ਉਹ ਕਹਿੰਦੇ ਬਾਬਾ ਜੀ ਇਹ ਕਹਿੰਦੇ ਜਿਹਨੂੰ 100% ਕਹਿ ਦਈਏ ਨਾ ਬੀਟਲ 100% ਬਈ ਉਹ ਆ ਇਹ। ਹੁਣ ਸਾਡੇ ਕੀ ਕਹਿਣਗੇ, ਚਿੱਟੀ ਅੱਖ ਹੋਵੇ ਜੀ, ਚਿੱਟੀ ਅੱਖ ਹੋਵੇ।
ਹੂੰ।
ਹੁਣ ਤੁਸੀਂ ਇਹਦੀ ਬਰੀਕੀ ਦੇਖੋ, ਹੁਣ ਸਾਰੇ ਲਾਣੇਦਾਰ ਖੜੇ ਆ, ਇਹਦੀ ਬਰੀਕੀ ਦੇਖੋ ਕਿੱਥੇ ਪਈ।
ਹੂੰ। ਇਹ ਬੱਕਰੀ ਵੀ ਮੈਨੂੰ ਲੱਗਦਾ ਬਹੁਤ ਟਾਈਮ ਦੀ ਆਪਣੇ।
ਮੇਰੇ ਕੋਲ ਦੇ ਗਈ ਜੀ 4-5 ਸੂਏ ਦੇ ਗਈ ਇਹ।
ਠੀਕ ਹੈ।
ਇਹ ਹਜੇ ਵੀ ਨਹੀਂ ਦੱਸਦੀ ਵੀ ਮੈਂ ਕੈ ਸੂਏ ਦੇ ਕੇ, ਨਾ ਇਹਦੇ ਦੰਦਾਂ ਦਾ ਘਾਟਾ ਪਿਆ, ਨਾ ਇਹਦੇ ਕੋਈ ਹੋਰ ਸਰੀਰ ਸਾਈਡ ਇਫੈਕਟ ਪਿਆ।
ਠੀਕ ਹੈ। ਸਹੀ ਗੱਲ ਹੈ।
ਹੁਣ ਵੀ ਇਹਦੇ ਮਗਰ ਇੱਕ ਪੱਠ ਆ ਤੇ ਉਹ ਵੀ ਵਧੀਆ ਵਾ ਜੀ, ਪਰ ਸਾਡੇ ਕੋਲ ਬਰੀਡਰ ਓਨਾ ਚੰਗਾ ਨਹੀਂ ਸੀਗਾ, ਤੇ ਹੁਣ ਅਸੀਂ ਇਹ ਤੋਂ ਕ੍ਰੋਸ ਕਰਵਾਵਾਂਗੇ।
ਹੂੰ।
ਤੇ ਇਹਦੀ ਵੀ 37 ਇੰਚ ਤਕਰੀਬਨ 37.5 ਇੰਚ ਕੱਦ ਹੈਗਾ ਇਹਦਾ। ਇਹਦੀ ਬਰੀਡ ਦੇਖ ਲਓ ਵੀ ਕਿੰਨੀ ਵਧੀਆ ਵਾ।
ਅੱਛਾ ਜੀ।
ਜਿਹੜੀ ਬਰੀਡਾਂ ਨੇ ਵੀਰੇ ਉਹ ਇਸ ਤਰ੍ਹਾਂ ਸੁਨੱਖੀਆਂ ਹੀ ਰਹਿਣਗੀਆਂ ਬੁੱਢੇ ਹੋਣ ਤੱਕ।
ਹੂੰ।
ਉਹਦੇ ਨਾਲ ਤਾਂ ਜੱਤ ਆਊਗੀ ਬਾਹਲੀ, ਲੋਈ ਬਰੀਕ ਹੋਊਗੀ ਉਹਨਾਂ ਦੀ, ਸਫਾਈ ਹੋਊਗੀ ਉਹਨਾਂ ਦੇ ਅੰਗਾਂ ਤੇ।
ਹੂੰ।
ਹੁਣ ਇਹ ਦੇ ਲਓ ਵੀ ਨਾਲ ਲਿੱਸੀ ਆ, ਤਾਂ ਵੀ ਇਹਦੀ ਲੋਈ ਦੇ ਉੱਤੇ ਜਾਣੀ ਕਿ ਵਧੀਆ ਵਾ ਸ਼ੈਨਿੰਗ ਆ।
ਹੂੰ।
ਬਾਕੀ ਹੋਰ ਵੀ ਕਾਫੀ ਬੱਕਰੀਆਂ, ਇੱਕ ਉਹ ਲਾਲ ਬੱਕਰੀ ਕਾਲੇ ਫੜੀ ਆਹ ਦੇ ਵਿੱਚ।
ਜਿਵੇਂ ਕਾਲੀ ਬੱਕਰੀ ਨੂੰ ਅੱਜ ਕੱਲ੍ਹ ਤਰਜੀਹ ਦਿੰਦੇ ਨੇ, ਤੁਸੀਂ ਕਾਲੀ ਨੂੰ ਦਿੰਦੇ ਜਾਂ ਸਾਰੀਆਂ ਨੂੰ?
ਮੇਰੀ ਗੱਲ ਸੁਣ ਲਓ ਜੀ, ਮੈਂ ਤਾਂ ਜਿਹੜੀ ਲੋਟ ਲੱਗਦੀ ਆਪਾਂ ਲੈ ਲੈਂਦੇ ਹਾਂ। ਕਾਲੇ ਕਾਲੇ ਮੇਲੇ ਤੋਂ ਮੈਂ ਨਾਗਰੀ ਲੈ ਲਈ, ਇੱਕ ਲੋਹੀ ਲੈ ਲਈ।
ਹਾਂ।
ਡਾਕਟਰ ਕਹਿੰਦਾ ਬਾਬਾ ਤੈਨੂੰ ਬੱਕਰੀਆਂ ਦੇਣੀਆਂ, ਮੈਂ ਕੱਢ ਜਿਹੜੀਆਂ ਦੇਣੀਆਂ।
ਹਾਂ।
ਆਹ ਬੱਸੀਆਂ ਵਾਲੇ ਤੋਂ 2 ਲੈ ਲਈਆਂ, 2 ਨਾਗਰੀਆਂ ਹੀ ਲਈਆਂ ਉਹਨਾਂ ਤੋਂ। ਮੈਂ ਕਿਹਾ ਆਉਣ ਦੇ ਕੋਈ ਗੱਲ ਨਹੀਂ।
ਠੀਕ ਹੈ।
ਹੁਣ ਆਹ ਬੱਕਰੀ ਲਈ ਸੀਗੀ ਜੀ ਅਸੀਂ ਉੱਧਰਲੀ ਮੰਡੀ ਤੋਂ।
ਹੂੰ।
ਇਹ ਬੱਕਰੀ ਮਾਛੀਵਾੜੇ ਮੇਲਾ ਜਿੱਤੀ ਹੋਈ ਹੈ।
ਅੱਛਾ।
ਆਹ ਹੁਣ ਪਿੱਛੇ ਜੀ ਇਹਨੇ ਥੋੜੇ ਦਿਨ ਹੋਇਆ ਉਹਦੇ ਜਾਲੀ 'ਚ ਸਿੰਘ ਵਸਾ ਕੇ ਤੁੜਾ ਲਿਆ ਫੋਟੋ ਟੋਪੀ। ਇਹ ਮੇਲਾ ਦੁੱਧ ਚਵਾਈ 'ਚ ਜਿੱਤੀ ਸੀ, 5 ਕਿਲੋ 200 ਗ੍ਰਾਮ ਦੁੱਧ ਕੱਢਿਆ ਸੀ ਇਹਨੇ ਦਿਹਾੜੀ ਦੇ ਦੋਨੇ ਟਾਈਮਾਂ ਦਾ।
ਹੂੰ। ਅੱਛਾ ਜੀ, ਦੋ ਟਾਈਮਾਂ ਦਾ।
ਹਾਂਜੀ, ਹੁਣ ਇਹ ਭਲਿਆਟ ਹੈ ਵੈਸੇ 2 ਲੀਟਰ ਹੁਣ ਵੀ ਇਹਦੇ ਥੱਲੇ ਦੋਨਾਂ ਟਾਈਮਾਂ ਦਾ ਹੈਗਾ।
ਹੂੰ।
ਇਹਨੂੰ 13 ਤੋਂ 14 ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਕ੍ਰਾਸ ਅਸੀਂ ਤਾਂ ਨਹੀਂ ਕਰਾਈ ਬਈ ਇਹਨੂੰ ਬੱਕਰੀ ਨੂੰ ਦੁੱਧੋਂ ਹਟੀ ਤੇ ਥੋੜਾ ਜਿਹਾ ਭਰੀ ਤੇ ਕ੍ਰਾਸ ਕਰਾਉਣੀ ਵੀ ਮੇਲੇ ਵਾਸਤੇ ਤਾਂ ਬੱਕਰੀ ਤਿਆਰ ਹੋਣੀ ਹੈ।
ਹੂੰ।
ਠੀਕ ਹੈ ਕਿ ਨਹੀਂ? ਜੇ ਹੁਣ ਇਹਨੂੰ ਕ੍ਰੋਸ ਕਰਾ ਦਾਂਗੇ ਨਾ ਤਾਂ ਦੁੱਧ ਦੇਈ ਜਾਂਦੀਆਂ ਨੇ, ਰਾਜੀ ਸਾਡੇ ਕੋਲ ਹੋਣਾ ਨਹੀਂ ਤੇ ਇਹਦੇ ਹੱਡ ਖੜਕ ਜਾਣੇ ਆ।
ਸਹੀ ਗੱਲ ਆ।
ਠੀਕ ਹੈ ਕਿ ਨਹੀਂ ਜੀ? ਤੇ ਇਸ ਕਰਕੇ ਇਹਨੂੰ ਕਰਾਇਆ ਨਹੀਂਗਾ ਕ੍ਰੋਸ। ਤੇ ਉਹਦੇ ਵੀ ਇਹ ਗੱਡੀ ਦੀ ਮਾਰ ਚ ਆ ਗਈ, ਜਿਹੜਾ ਸਾਡਾ ਐਕਸੀਡੈਂਟ ਹੋਇਆ, ਇਹਦੀ ਲੱਤ ਤੇ ਗੱਡੀ ਲੱਗੀ, ਪਰਮਾਤਮਾ ਨੇ ਰੱਖਿਆ।
ਤੇ ਦੁੱਧ ਠੀਕ ਹੈ।
ਉਹ ਪੱਠ ਵੀ ਸਾਡੀ ਗੱਡੀ ਚ ਆ ਗਈ ਸੀਗੀ ਲਪੇਟ 'ਚ। ਕਾਫੀ ਪਸ਼ੂ ਇਸ ਤਰ੍ਹਾਂ ਸਾਡੇ ਪਰਮਾਤਮਾ ਨੇ।
ਗੱਲਬਾਤ ਕਰੀਏ ਵੀ ਦੁੱਧ ਦਾ ਫਿਰ ਕਿਵੇਂ ਕਰ ਦੋਗੇ, ਵੇਚ ਦਿਓ ਜਾਂ ਇਹਨਾਂ ਨੂੰ ਖਾਣਾ?
ਦੁੱਧ ਡੈਰੀ ਤੇ ਪਾਈ ਦੇ ਆ ਜੀ। ਜੇ ਕੋਈ ਗਰੀਬ ਗੁਰਬਾ ਪਾਈਏ ਅੱਧੇ ਕਿਲੋ ਵਾਲਾ ਆ ਜਾਵੇ, ਆਪਾਂ ਨੂੰ ਤਾਂ ਪੈਸਾ ਨਹੀਂ ਲੈਂਦੇ। ਜੇ ਕੋਈ ਕਿਲੋ ਵਾਲਾ ਆ ਜਾਵੇ ਤਾਂ 100 ਰੁਪਈਆ ਲਈਦਾ, 100 ਰੁਪਈਆ ਲੀਟਰ ਨੂੰ ਦੇਈਦਾ।
ਠੀਕ ਹੈ ਜੀ।
ਜੇ ਕੋਈ ਕਹਦੇ ਬਾਬਾ ਜੀ 20 ਰੁਪਏ ਦੁੱਧ ਦੇ ਦਿਓ, ਉਹ ਤੋਂ ਪੈਸੇ ਨਹੀਂ ਫੜੀਦੇ, ਬਿਨਾਂ ਵੱਧ ਦੁੱਧ ਲੈ ਜਾ, ਕੋਈ ਨਹੀਂ, ਤੂੰ ਦੁੱਧ ਪੀ ਆ ਤਾਂ ਜੇ ਮਾੜੀ ਮੋਟੀ ਜਿਹੜਾ ਚੱਲ 20 ਰੁਪਏ ਦੁੱਧ ਲੈਣ ਆਉਂਦਾ, ਆਪਾਂ ਉਹ ਤੋਂ ਕੀ ਵਿਚਾਰੇ ਤੋਂ ਖੱਟ ਲਾਂਗੇ 20 ਰੁਪਏ?
ਠੀਕ ਹੈ ਜੀ। ਹਾਂ
ਅੱਜ ਕੱਲ ਕੋਈ ਵੱਡੀ ਮਿਹਨਤ ਨਹੀਂ ਦਿਖਾਉਂਦੀ ਚੀਜ਼।
ਹਾਂ।
ਪਰ ਮੈਂ ਇਸ ਚੈਨਲ ਜਰੀਏ ਅੱਗੇ ਵੀ ਤੁਹਾਨੂੰ ਮੈਂ ਕਹਿੰਦਾ ਹੁੰਦਾ, ਅੱਜ ਫੇਰ ਤੁਸੀਂ ਉਹ ਗੱਲ ਤੋਰ ਲਈ ਹੈ।
ਹੂੰ
ਬੱਕਰੀਆਂ ਵਾਲੇ ਵੀਰਾਂ ਨੂੰ ਮੈਂ ਨਸੀਹਤ ਦੇਣਾ, ਵੀਰੇ ਜੇ ਆਪਾਂ ਗਰੀਬ ਗਰੀਬ ਦੀ ਬਾਂਹ ਨਹੀਂ ਫੜੂਗਾ ਤਾਂ ਫਿਰ ਕਿਸੇ ਨੇ ਨਹੀਂ ਫੜਨੀ।
ਹੂੰ
ਜਿਹੜੇ ਤੁਸੀਂ ਵੀਰ ਨਾ ਝੱਗ ਸਣੇ ਲੀਟਰ ਭਰ ਕੇ 2-200 ਲੈ ਲੈਂਦੇ ਹੋ, ਉਹ ਗਲਤ, ਉਹ ਗਲਤ ਆ। ਤੁਸੀਂ ਲੈਣਾ ਵਾ ਨਾ 100 ਰੁਪਈਆ ਲੀਟਰ, ਬਿਲਕੁਲ ਨਰੋਲ ਝੱਗ ਮਾਰ ਕੇ ਦੇ ਦਿਓ, ਤਾਂ ਲੀਟਰ ਦਾ ਪੈਸੇ ਲੈ ਲਓ। ਜੇ ਕੋਈ 100 ਗ੍ਰਾਮ 200 ਗ੍ਰਾਮ ਦੁੱਧ ਲੈਂਦਾ 10 20 50 ਰੁਪਈਏ ਦਾ, ਤੇ ਜੇ ਤੁਸੀਂ ਉਹਦੀ ਛੋੜ ਕਰੋਗੇ ਨਾ, ਵੀਰੇ ਤੂੰ ਕੋਈ ਨਹੀਂ ਯਾਰ ਬਿਮਾਰੀ ਤੋਂ ਲੋਟ ਹੋ, ਤੂੰ ਬਾਅਦ ਚ ਲੋਟ ਹੋ ਕੇ ਪੈਸੇ ਦੇ ਜੀਂ, ਮੈਂ ਕਹਿੰਦਾ ਤੁਹਾਡੀਆਂ ਆਪਣੀਆਂ ਬਿਮਾਰੀਆਂ ਕੱਟੀਆਂ ਜਾਣੀਆਂ। ਜੇ ਅਗਲਾ ਕਹਿੰਦਾ ਨੇ ਕਿਸੇ ਲਈ ਖੂਹ ਪੱਟਾਂਗੇ ਆਪਦੇ ਲਈ ਖਾਤਾ, ਠੀਕ ਹੈ ਕਿ ਨਹੀਂ?
ਹੂੰ
ਜੇ ਕਿਸੇ ਲਈ ਰਾਹ ਘੜਾਂਗੇ ਤਾਂ ਸਾਡੇ ਲਈ ਮੈਦਾਨ ਪੱਧਰਾ, ਠੀਕ ਹੈ ਕਿ ਨਹੀਂ?
ਹੂੰ
ਸਾਡੇ ਲਈ ਮੈਦਾਨ ਹੀ ਪੱਧਰਾ ਹੋ ਜਾਂਦਾ ਜੇ ਅਸੀਂ ਡੰਡੀ ਘੜ ਦਿਆਂਗੇ। ਤੇ ਇਹ ਵੀ ਇੱਕ ਪੁੰਨ ਆ, ਆਪਾਂ ਨੂੰ ਪ੍ਰਮਾਤਮਾ ਨੇ ਦਿੱਤੀ ਆ ਦਵਾਈ।
ਹੂੰ
ਆਪਾਂ ਹੈਗੇ ਆ ਹਕੀਮ। ਜਦੋਂ ਦਿਆਨੰਦ, DMC, CMC ਵਰਗੇ ਹਸਪੀਟਲ ਜਵਾਬ ਦੇ ਦਿੰਦੇ ਆ,
ਹੂੰ।
ਹੂੰ
ਫਿਰ ਉਹ ਕਹਿ ਦਿੰਦਾ ਜੀ ਸਾਤੋਂ ਤਾਂ ਤੁਹਾਡੇ ਸੈੱਲ ਪੂਰੇ ਹੋਣੇ, ਬੱਕਰੀਆਂ ਵਾਲੇ ਤੋਂ ਦੁੱਧ ਲੈ ਕੇ ਪੀ ਲਓ। ਇਹਦਾ ਮਤਲਬ ਤੁਸੀਂ ਫਖਰ ਕਰੋ ਵੀ ਅਸੀਂ DMC ਤੋਂ ਉੱਤੇ ਆ।
ਹੂੰ, ਸਹੀ ਆ।
ਹੂੰ
ਹੂੰ।
ਸਾਡੇ ਕੋਲੇ ਇੱਕ ਗੁਣ ਆ ਜਿਹੜਾ DMC ਕੋਲੇ ਵੀ ਹੈ ਨਹੀਂਗਾ, ਠੀਕ ਹੈ ਕਿ ਨਹੀਂ?
ਹੂੰ
ਆਪਾਂ ਪ੍ਰਮਾਤਮਾ ਦਾ ਸ਼ੁਕਰੀਆ ਕਰੋ ਵੀ ਜਿਹੜੇ ਵੱਡੇ ਤੋਂ ਵੱਡੇ ਇਨਸਾਨ ਆ।
ਹੂੰ
ਮੈਂ ਇਹੋ ਜਿਹੇ ਵੀ ਦੇਖਿਆ ਜਿਹੜੇ ਸਾਡੇ ਕੋਲੇ ਆਏ ਨੇ, ਜਿਹੜੇ ਕਹਿੰਦੇ ਅਸੀਂ ਕਿਸੇ ਦੇ ਹੱਥ ਦਾ ਪਾਣੀ ਨਹੀਂ ਪੀਣਾ, ਉਹ ਵੀ ਆ ਕਹਿੰਦੇ ਬਾਬਾ ਜੀ ਬੱਕਰੀ ਦਾ ਦੁੱਧ ਦਿਓ ਜੀ, ਸਾਡੇ ਸੈੱਲ ਘਟੇ ਨੇ, ਉਹ ਵੀ ਪੀਂਦੇ ਆ ਕੇ।
ਹੂੰ
ਤੁਹਾਨੂੰ ਵੀ ਬੇਨਤੀ ਕਰਦੇ ਵੀ ਤੁਸੀਂ ਮੰਡੀ ਤੇ ਵੀ ਆਇਆ ਕਰੋ, ਵੀ ਜਿਹੜਾ ਤੁਸੀਂ ਮਾਲ ਵੇਚਦੇ ਹੋ ਬਾਹਰ ਦੂਰ ਦਰੇਡੇ ਜਾ ਕੇ, ਤੁਸੀਂ ਸਾਨੂੰ ਮੌਕਾ ਦਿਆ ਕਰੋ ਮੰਡੀ ਦੇ ਉੱਤੇ ਸੇਵਾ ਦਾ। ਇੱਥੇ ਕੋਈ ਵੀ ਫਾਲਤੂ ਖਰਚਾ ਨਹੀਂ ਅਸੀਂ ਲੈਂਦੇ, ਨਾ ਤਾਂ ਮੰਡੀ ਦੀ ਐਂਟਰੀ ਦਾ ਪੈਸਾ ਲੈਂਦੇ ਆ, ਨਾ ਅਸੀਂ ਲੰਗਰ ਪਾਣੀ ਦਾ ਲੈਂਦੇ ਆ, ਨਾ ਹੀ ਅਸੀਂ ਬੱਕਰੀਆਂ ਵਾਲੀ ਗੱਡੀ ਤੋਂ ਕੋਈ ਪਾਰਕਿੰਗ ਲੈਂਦੇ ਆ। ਤੇ ਸਿਰਫ ਲਿਖਾਈ ਲੈਣੀ ਆ 100 ਰੁਪਈਆ ਬਸ, ਇਹ ਤੋਂ ਵੱਧ ਕੋਈ ਖਰਚਾ ਨਹੀਂ ਹੈਗਾ ਤੁਹਾਡਾ। ਪਰ ਸਾਨੂੰ ਮੌਕਾ ਦਿਆ ਕਰੋ, ਮੰਡੀ ਤੇ ਜ਼ਰੂਰ ਪਹੁੰਚਿਆ ਕਰੋ ਹਰ ਸ਼ਨੀਵਾਰ ਨੂੰ। ਸ਼ਿਵਾ ਤੂੰ ਸੌਂ ਗਿਆ ਹੁਣ? ਤੇ ਕਈ ਵੀਰ ਆ ਪ੍ਰਾਪੋਗੰਡੇ ਕਰੀ ਜਾਂਦੇ ਆ ਜੀ, ਉੱਥੇ ਤਾਂ ਬੱਕਰੀ ਨਹੀਂ ਦੇਖਣ ਨੂੰ ਮਿਲਦੀ ਜੀ, ਜੇ ਨਹੀਂ ਮਿਲਦਾ ਉਹ ਨਹੀਂ ਮਿਲਦਾ। ਪਰ ਵੀਰੇ ਜਦੋਂ ਤੁਸੀਂ ਇੱਕ ਵਾਰੀ ਆ ਗਏ ਨਾ, ਤੁਸੀਂ ਮੁੜ ਕੇ ਪੰਜਾਬ ਦੀਆਂ ਮੰਡੀਆਂ ਭੁੱਲ ਜਾਣੀਆਂ।
ਹੂੰ
ਜਿਹਨੇ ਬਰੀਡ ਤੇ ਕੰਮ ਕਰਨਾ, ਪੰਜਾਬ ਦੀਆਂ ਮੰਡੀਆਂ ਭੁੱਲ ਜਾਓਗੇ। ਮੈਂ ਅੱਜ ਤਾਈਂ ਗੱਲ ਨਹੀਂ ਕਹੀ, ਸਾਨੂੰ ਕਹਿਣੀ ਤਾਂ ਪਈ ਆ। ਕਈ ਵੀਰ ਇਹੋ ਜਿਹੇ ਨੇ ਜਿਹੜੇ ਥੋੜੇ ਬਹੁਤੇ ਉਹ ਸਿਲੇ ਵਾਲੀ ਨੂੰ ਸਿਲੇ ਵਾਲੀ ਦੇਖ ਕੇ ਜਰਦੀ ਨਹੀਂ। ਉਹ ਸਾਡੇ ਨਾਲ ਕਿਸੇ ਦਾ ਕੋਈ ਹੈ ਨਹੀਂ ਗੁੱਸਾ ਗਿਲਾ, ਥੋੜਾ ਬਹੁਤਾ ਚੈਨਲਾਂ ਵਾਲਿਆਂ ਦਾ ਮਾੜਾ ਮੋਟਾ ਹੁੰਦਾ ਵੀ ਜੀ ਉਹਨੂੰ ਸੱਦ ਲੈਂਦੇ ਆ, ਆਪਾਂ ਫਲਾਨੇ ਦੀ ਬਾਹਲੀ ਉਸਤਤ ਕਰੀਏ, ਉਹ ਐਂ ਕਰ ਦਈਏ, ਜੇ ਕਰ ਦਈਏ। ਮੈਂ ਕਹਿੰਦਾ ਵੀ ਸਾਡੇ ਲਈ ਤਾਂ ਇਹੀ ਰੱਬ ਨੇ, ਆ ਜਿਹੜੇ ਚੈਨਲ ਆਉਂਦੇ ਆ ਸਾਡੇ ਲਈ ਰੱਬ ਦਾ ਰੂਪ ਨੇ, ਪਰ ਜਿਹੜਾ ਸਾਤੋਂ ਦੂਰ ਨੇੜੇ ਨਹੀਂ ਵੀ ਆਉਂਦਾ ਸਾਡੇ ਨਾਲ, ਕੋਈ ਗੱਲ ਨਹੀਂ, ਗੁੱਸੇ ਗਿਲੇ ਹੁੰਦੇ ਆ ਕਿਤੇ, ਫੇਰ ਆਜੂ ਆਪੇ, ਅਸੀਂ ਵਿਗਾੜ ਨਹੀਂ ਕਿਸੇ ਨਾਲ ਨਹੀਂ, ਸਾਰੇ ਹੀ ਸਤਿਕਾਰਯੋਗ ਨੇ।
ਇਹੀ ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ। ਨਹੀਂ, ਇਹਨਾਂ ਨੇ ਬੱਕਰੀਆਂ ਜਾਗਰਤ ਕੀਤੀ ਸਪੋਰਟ ਕੀਤੀ ਆ। ਹਾਂ, ਬਹੁਤ ਵੱਡੀ ਹਿੰਮਤ ਆ।
ਸਾਡੇ ਬੰਦੇ ਗਾਹ ਪਾ ਦਿੰਦੇ ਸਾਡੇ
ਹਾਂਜੀ,
ਉਹ ਉਹੀ ਗਲਤ ਕਰਦੇ ਆ ਜੀ, ਉਹੀ ਗਲਤ ਕਰਦੇ ਆ।
ਬੰਦੇ। ਹਾਂ, ਉਹੀ ਗਲਤ ਕੰਮ ਕਰਦੇ ਨੇ।
ਜਿਵੇਂ ਹੁਣ ਤਰਸੇਮ ਉਹਨਾਂ ਦਾ ਸੰਯੋਗ ਆ ਸਾਡੇ ਏਰੀਏ ਦੇ ਵਿੱਚ।
ਹਾਂਜੀ ਹਾਂ,
ਚਲੋ ਬਾਬਾ ਜੀ ਨੇ ਅਸਲ ਤਾਂ ਇੱਥੇ ਇਸ ਏਰੀਏ 'ਚ ਇਹਨਾਂ ਨੇ
ਠੀਕ ਆ, ਪੂਰਾ ਦੇਖਦੇ ਆਪਾਂ ਇਹਨਾਂ ਦੀਆਂ।
ਹੁਣ ਆਪਾਂ ਮਾਣ ਨਹੀਂ ਕਰਦੇ ਜੀ।
ਜਾਗ ਲਾਇਆ ਇਹ।
ਆ ਬੱਚਾ ਪਿਆ, ਇਹ ਪੰਜਾਬ ਦਾ 7 ਮੇਲਿਆਂ ਦਾ ਚੈਂਪੀਅਨ ਆ, ਐਸੇ ਮੰਡੀ ਦੀ ਦੇਣ ਆ ਨਾ,
ਹਾਂ, ਐਸੇ ਮੰਡੀ ਦੇ।
ਇਸੇ ਮੰਡੀ ਦੀ ਦੇਣ ਆ ਨਾ, ਪੰਜਾਬ ਜਿੱਤੀ ਬੈਠਾ ਇਹ। ਇੱਕ ਮੇਲਾ ਨਹੀਂ ਜਿੱਤਿਆ ਇਹਨੇ, 7 ਮੇਲੇ ਜਿੱਤ ਲਏ। ਫੂਲੇ ਵਾਲੇ ਵੀ ਜਿੱਤੇ ਆ, ਲੌਂਗੋਵਾਲ ਵੀ ਜਿੱਤ ਲਿਆ, ਲਦਾਲ ਮਾਨਸਾ ਜ਼ਿਲ੍ਹੇ 'ਚ ਜਾ ਕੇ ਵੀ ਜਿੱਤ ਗਿਆ, ਮੁੱਲਾਪੁਰ ਵੀ ਜਿੱਤ ਗਿਆ, ਜੰਗਪੁਰ ਵੀ ਜਿੱਤ ਗਿਆ। 2 ਵਾਰੀ ਜੰਗਪੁਰ ਜਿੱਤਿਆ, 2 ਵਾਰੀ ਮੁੱਲਾਪੁਰ ਜਿੱਤਿਆ ਇਹ, ਠੀਕ ਹੈ ਨੀ। ਲੌਂਗੋਵਾਲ ਜਿੱਤ ਗਿਆ, ਫੂਲੇਵਾਲ ਜਿੱਤ ਗਿਆ, ਲਦਾਲ ਜਿੱਤ ਗਿਆ। ਇਹ ਇਸੇ ਮੰਡੀ ਦੀ ਦੇਣ ਆ, ਠੀਕ ਹੈ ਕਿ ਨਹੀਂ? ਹੁਣ ਨਵਾਬ ਜੀ ਖੜੇ ਆ, ਅਸੀਂ ਨਵਾਬ ਕੋਲੋਂ ਥੜੇ ਵੀ ਚੱਕੇ ਨੇ। ਕਾਹਦੀ ਖਾਤਰ ਚੱਕੇ? ਵੀ ਕੋਈ ਨਾ ਕੋਈ ਚੰਗਾ ਇਹਦੇ ਇੱਕ ਥੜਾ ਚੱਕਿਆ, ਉਹਦੇ ਚੱਕ ਬਹੁਤ ਟੌਪ ਦੀ ਬਾਕਮਾਲ ਪੱਟ ਸੀਗੀ। ਉਹ ਜਿਹੜਾ ਅਸੀਂ ਸਾਂਝੇ ਬੱਚੇ ਚੱਕੇ, ਉਹ ਕਹਿੰਦੇ ਜੇ ਆਪਾਂ ਪੱਟ ਕੱਢ ਲਈ ਆਪਣਾ ਮਾਲ ਘਾਟਾ ਦੇ ਜੂ, ਫਿਰ ਇਕੱਠੀਆਂ ਹੀ ਵੇਚ ਦਿਓ। ਪਰ ਉੱਥੇ ਮੇਰੀ ਸੋਚ ਉਲਟ ਸੀ ਉਹਨਾਂ ਨਾਲੋਂ। ਮੈਂ ਕਹਿੰਦਾ ਜੀ ਕੋਈ ਗੱਲ ਨਹੀਂ, ਹਜ਼ਾਰ ਹਜ਼ਾਰ ਘਾਟਾ ਖਾ ਲਓ, ਪਰ ਚੰਗਾ ਜਾਨਵਰ ਕੱਢ ਲਓ, ਉਹਨੂੰ ਘਰੇ ਰੱਖ ਲਓ, ਉਹਨੂੰ ਘਰੇ ਰੱਖ ਕੇ ਉਹਦੀ ਬਰੀਡ ਬਣਾਓ। ਉੱਦਾਂ ਆਪਾਂ ਨੂੰ ਨਹੀਂ ਦਿੰਦਾ ਅਗਲਾ, ਇਹ ਕੁਦਰਤੀ ਚੱਲਦਾ ਫਿਰਦਾ ਮਾਲ ਆਪਾਂ ਨੂੰ ਮਿਲ ਜਾਂਦਾ। ਤੇ ਬਾਕੀ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਆ।